ਪਹਿਲਾਂ ਤਾਂ ਨਾ ਮੈਂ ਉਹਦਾ ਹੀ ਸਿਆਪਾ ਕਰਦੀ ਆ, ਉਹਦੀ ਹੀ ਜਾਨ ਲੈਂਦੀ ਆ। ਜੇ ਵੱਡੇ ਦੀ ਆਪ ਤਾਂ ਮਰ ਗਈ, ਇੱਥੇ ਮੈਨੂੰ ਗੰਢਿਆਂ ਦੇ ਭੌਣ 'ਚ ਸਿੱਟ ਗਈ ਹੈਗੀ। ਖਾਣ ਪੀਣ ਤੋਂ ਬਗੈਰ ਹੋਰ ਵੀ ਕੋਈ ਕੰਮ ਧੰਦਾ ਕਰ ਲਿਆ ਕਰ। ਕਹਿੰਦੇ ਹੁੰਦੇ ਚੌਵੀ ਘੰਟੇ ਬਿੱਲੀਆਂ ਨੂੰ ਹਮੇਸ਼ਾ ਚੂਹਿਆਂ ਦੇ ਸੁਪਨੇ, ਜਿਵੇਂ ਤੈਨੂੰ ਖਾਣ ਦੇ ਹੀ ਸੁਪਨੇ ਆਉਂਦੇ ਰਹਿੰਦੇ ਨੇਗੇ। ਆ ਹੁਣ ਸਬਜ਼ੀ ਬਣਾ ਦੇ, ਹੁਣ ਉਹਨੂੰ ਕੁੜੇ ਨੂੰ ਲੈਣ ਚਲੀ ਜਾ ਪੱਥਰ ਨੂੰ।
ਹਾਏ ਹਾਏ, ਨੀ ਕਾਲਕ ਲੈਣੀ ਐ, ਨੀ ਤੂੰ ਕਿੱਡੀ ਮਾੜੇ ਲਫ਼ਜ਼ ਬੋਲਦੀ ਐ। ਨੀ ਮੇਰੀ ਪੋਤੀ ਤੱਕ ਨਾ ਵਗ ਜੀ, ਤੈਨੂੰ ਦੱਸਤਾ। ਮੈਨੂੰ ਤੂੰ ਜੋ ਮਰਜ਼ੀ ਕੁਛ ਬੋਲ ਪਈ, ਮੇਰੀ ਪੋਤੀ ਨੂੰ ਕੁਛ ਨਾ ਕਹਿ ਦੀ ਕਿਤੇ।
ਮੱਝ ਤਾਂ ਦਿੱਤੀ ਮੈਂ ਵਿਕਾ, ਹੁਣ ਹੁਣ ਤੂੰ ਬਚ ਕੇ ਰਹੀਂ, ਕਿਤੇ ਤੈਨੂੰ ਨਾ ਵੇਚ ਦੇਵਾਂ ਮੈਂ।
ਲੈ ਦੱਸ।
ਲੈ ਦੱਸ ਕਿੰਨਾ ਟਾਈਮ ਹੋ ਗਿਆ, ਸਾਰੇ ਤਿੱਥ ਤਿਉਹਾਰ ਲੰਘ ਗਏ, ਆਪਾਂ ਹੁਣ ਜਾ ਰਹੇ ਹਾਂ ਕੁੜੀ ਕੋਲੇ।
ਚੱਲ ਕੋਈ ਗੱਲ ਨਹੀਂ, ਹੁਣ ਤੈਨੂੰ ਪਤਾ ਤਾਂ ਹੈਗਾ ਯਾਰ ਵੀ ਸੀਜ਼ਨ ਦਾ ਟਾਈਮ ਹੈ, ਨਹੀਂ ਟਾਈਮ ਲੱਗਦਾ ਹੈਗਾ।
ਸੀਜ਼ਨ ਦਾ ਤਾਂ ਟਾਈਮ ਮੈਨੂੰ ਵੀ ਪਤਾ, ਪਰ ਕੁੜੀਆਂ ਕੋਲ ਤਾਂ ਜਾਣਾ ਪੈਂਦਾ। ਤੁਹਾਨੂੰ ਥੋੜੀ ਕਿਸੇ ਨੇ ਕਹਿਣਾ, ਮੈਨੂੰ ਕਹਿਣਗੇ ਸਾਰੇ।
ਕੰਮ ਵੀ ਕਰਨੇ ਹੁੰਦੇ ਨੇ। ਦੇਖ ਹੈਗੇ ਨੇ ਘਰੇ?
ਹਾਂ ਹੈਗੇ ਨੇ।
ਹਾਏ ਭਾਬੀ ਤੂੰ?
ਕਿਵੇਂ, ਠੀਕ ਆ?
ਬਸ ਵਧੀਆ ਭਾਬੀ, ਤੂੰ ਦੱਸ।
ਹੋਰ ਕਿਰਨਾ ਭੈਣ, ਠੀਕ ਹੋ ਬਾਈ? ਵਧੀਆ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਵੀਰੇ। ਮੈਂ ਨੀ ਜਾ ਤੁਹਾਨੂੰ ਬੁਲਾਉਣਾ ਹੈਗਾ, ਤੁਸੀਂ ਤਾਂ ਨਾ ਮੇਰੇ ਘਰ ਦਾ ਰਾਹ ਹੀ ਭੁੱਲ ਗਏ।
ਲੈ ਦੱਸ, ਰਾਹ ਕਾਹਨੂੰ ਭੁੱਲ ਗਏ? ਤੇਰੇ ਬਾਈ ਦਾ ਕੰਮ ਕਾਰ ਹੀ ਨੀ ਲੋਟ ਆਇਆ।
ਨਾ ਭਾਬੀ, ਦੇਖ ਤੇਰੇ ਪੇਕੇ ਆਉਂਦੇ ਨੇ, ਤੂੰ ਵੀ ਤਾਂ ਐਂ ਕਹਿੰਦੀ ਹੁੰਦੀ ਆ ਵੀ ਮੈਨੂੰ ਸੰਧਾਰਾ ਆਵੇ, ਸਾਲ ਤੇ ਮਹੀਨਿਆਂ ਬਾਅਦ ਸੰਧਾਰਾ ਦੇਣਾ ਹੁੰਦਾ। ਸਾਰੇ ਤਿਉਹਾਰ ਦੇਖ ਲੈ ਐਵੇਂ ਹੀ ਲੰਘ ਜਾਂਦੇ ਨੇ, ਤੈਨੂੰ ਪਤਾ ਹੁੰਦਾ।
ਆ ਖੜਾ ਭੈਣੇ ਤੇਰਾ ਵੀਰ, ਇਹਨੂੰ ਪੁੱਛ ਲੈ।
ਚੱਲ ਕੋਈ ਗੱਲ ਨਹੀਂ, ਆ ਜਾ ਆਪਾਂ ਅੰਦਰ ਬਹਿ ਕੇ ਗੱਲ ਕਰਦੇ ਆਂ ਤੂੰ ਤਾਂ।
ਮੈਂ ਤਾਂ ਬਹੁਤ ਟਾਈਮ ਹੋ ਗਿਆ ਨਾ ਮਿਲਦਿਆਂ ਨੂੰ।
ਵੀਰੇ ਤੈਨੂੰ ਨੀ ਪਤਾ ਹੈਗਾ, ਪਤਾ ਬਗਾਨਿਆਂ ਦੇ ਮੂੰਹ ਰੱਖਣੇ ਬਹੁਤ ਔਖੇ ਨੇਗੇ, ਮੈਂ ਵੀ ਬਗਾਨਿਆਂ 'ਚ ਕੱਟਣੀਆਂ ਹੁੰਦੀਆਂ ਨੇ।
ਉਹ ਹਾਂ, ਕੋਈ ਗੱਲ ਨਹੀਂ ਭੈਣੇ, ਨਾ ਸਾਨੂੰ ਥੋੜ੍ਹਾ ਜਿਹਾ ਐਤਕੀ ਲੇਟ ਹੋ ਗਏ ਅਸੀਂ, ਉਹਦੇ ਕਰਕੇ ਅਸੀਂ ਮਾਫੀ ਮੰਗਦੇ ਹਾਂ। ਤੇ ਆ ਜਾ ਆਪਾਂ ਅੰਦਰ ਬਹਿ ਕੇ ਗੱਲ ਕਰਦੇ ਹਾਂ, ਠੀਕ ਹੈ?
ਮੈਂ ਤਾਂ ਅੱਜ ਐਂ ਪੁੱਛਦੀ ਸੀ ਵੀ ਅੱਜ ਦਿਨ ਕਿੱਧਰੋਂ ਚੜ ਗਿਆ ਸੀ ਵੀ ਤੁਸੀਂ ਆ ਗਏ।
ਅੱਛਾ, ਲੈ ਦੱਸ ਕਮਲੀ, ਲੈ ਰੋਨੀ ਕਾਹਦੇ ਵਾਸਤੇ ਆ?
ਚਲ
ਚਲ ਆ ਬਹਿ ਕੇ ਗੱਲ ਕਰਦੇ।
ਆ ਜਾ ਭਾਬੀ ਅੰਦਰ ਆ।
ਆ ਜਾਓ ਆ ਜਾਓ।
ਭਾਬੀ ਕੀ ਦੱਸਾਂ, ਮੇਰੀ ਸੱਸ ਨਾ ਮੈਨੂੰ ਗੱਲ ਗੱਲ ਤੇ ਤਾਨੇ ਦੇ ਦਿੰਦੀ ਆ ਵੀ ਮੇਰਾ ਸੰਧਾਰਾ ਆ ਗਿਆ, ਤੇਰਾ ਸੰਧਾਰਾ ਨਹੀਂ ਆਇਆ। ਨਾਲੇ ਤੈਨੂੰ ਪਤਾ ਹੀ ਆ ਸਾਡੇ ਸਰੀਕੇ ਵਿੱਚ ਨਾ ਸਾਰੀਆਂ ਕਹਿ ਦਿੰਦੀਆਂ ਨੇ ਵੀ ਮੇਰਾ ਭਾਈ ਆਇਆ, ਮੇਰੀ ਭਰਜਾਈ ਆਈ ਆ, ਪਰ ਜਦੋਂ ਉਹ ਕਹਿੰਦੀਆਂ ਨੇ ਮੇਰਾ ਦਿਲ ਹੌਲਾ ਹੋ ਜਾਂਦਾ ਵੀ ਜੇ ਮੇਰੇ ਮਾਂ-ਬਾਪ ਹੁੰਦੇ ਉਹ ਵੀ ਲੈ ਕੇ ਆਉਂਦੇ। ਸਾਲ ਛੇ ਮਹੀਨਿਆਂ ਪਿੱਛੋਂ ਤਾਂ ਗੇੜਾ ਮਾਰਦੇ ਹੀ ਨੇ। ਭਾਬੀ ਧੀਆਂ ਕੋਈ ਭੁੱਖੀ।
ਕੋਈ ਗੱਲ ਨਹੀਂ ਕਿਰਨਾ, ਸਾਨੂੰ ਪਤਾ ਹੈਗਾ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀ। ਕੋਈ ਸਾਨੂੰ ਐ ਤਾਂ ਪਤਾ ਹੈਗਾ ਵੀ ਭੈਣਾਂ ਹੁੰਦੀਆਂ ਜਿਹੜੀਆਂ, ਉਹ ਕੋਈ ਖਾਣ ਦੀਆਂ ਭੁੱਖੀਆਂ ਥੋੜ੍ਹਾ ਹੁੰਦੀਆਂ ਨੇ, ਉਹਨਾਂ ਨੂੰ ਭਾਈਆਂ ਤੇ ਉਮੀਦ ਹੁੰਦੀ ਹੈ ਥੋੜ੍ਹੀ ਜਿਹੀ, ਹੈ ਨਾ।
ਵੀਰੇ
ਕੋਈ ਗੱਲ ਨਹੀਂ, ਬਾਕੀ ਤੇਰੀ ਸੱਸ ਦੀ ਗੱਲ ਆ, ਉਹ ਤਾਂ ਸਿਆਣੀ ਉਮਰ ਤਾਂ ਵਿਚਾਰੇ ਕਈ ਵਾਰੀ ਮਾਂ ਪਿਓ ਬੋਲ ਦਿੰਦੇ ਨੇ ਕੁਛ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ ਉਹਨਾਂ ਦਾ।
ਨਾਲੇ ਵੀਰੇ ਕੀ ਦੱਸਾਂ ਮੈਂ, ਜਦੋਂ ਕੋਈ ਮੇਰੇ ਮਾਂ-ਬਾਪ ਨੂੰ ਫੜਦਾ ਨਾ ਮੇਰਾ ਤਾਂ ਦਿਲ ਹੀ ਟੁੱਟ ਜਾਂਦਾ ਹੈ।
ਲੈ ਦੱਸ ਕਮਲੀ, ਰੋਂਦੀ ਕਾਹਦੇ ਵਾਸਤੇ ਆ? ਹੁਣ ਅਸੀਂ ਆ ਤਾਂ ਗਏ, ਬਹਿ ਜਾ ਬਹਿ ਜਾ ਕੋਈ ਨਾ।
ਕੋਈ ਨਹੀਂ, ਬਹਿ ਜਾ, ਪਹਿਲਾਂ ਬਹਿ ਜਾ ਤੂੰ।
ਵੀਰੇ ਮੇਰੇ ਨਾਲ ਵਾਅਦਾ ਕਰ ਕਿ ਦੇਖੀ, ਤੂੰ ਮੇਰੇ ਤੋਂ ਕਦੇ
ਨਾ।
ਲੈ ਦੱਸ, ਤੂੰ ਰੋ ਨਾ,
ਮੂੰਹ ਨਹੀਂ ਮੋੜੇਗਾ।
ਕੋਈ ਨਾ।
ਰੋ ਨਾ ਤੂੰ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਕਹਿੰਦੇ ਨਹੀਂ ਹੁੰਦੇ ਕਿ ਭੈਣਾਂ ਵਰਗਾ ਸਾਕ ਨਾ ਕੋਈ, ਟੁੱਟ ਕੇ ਨਾ ਬਹਿ ਜੀ ਵੀਰ ਨਾ। ਵੀਰੇ, ਮੇਰੇ ਤਾਂ ਤੇਰੇ ਨਾਲ ਹੀ ਪੇਕੇ ਨੇ।
ਲੈ ਦੱਸ, ਰੋਨੀ ਕਾਹਦੇ ਵਾਸਤੇ ਆ ਤੂੰ?
ਨਾ
ਚੁੱਪ ਕਰ, ਹੁਣ ਆ ਗਏ ਨਾ ਅਸੀਂ, ਕੋਈ ਨਾ।
ਕੋਈ ਨੀ, ਕੋਈ ਨੀ, ਕੋਈ ਨੀ।
ਵੀਰੇ, ਮੈਂ ਕੋਈ ਖਾਣ ਪੀਣ ਦੀ ਭੁੱਖੀ ਨਹੀਂ, ਬਸ ਮੇਰੇ ਘਰੇ ਨਾ ਊਈਂ
ਹਾਂ, ਉਹ ਤਾਂ ਮੈਂ ਤੈਨੂੰ ਪਹਿਲਾਂ ਕਹਿ ਤਾ।
ਲੈ ਅਸੀਂ ਕਿਹੜਾ ਕਦੇ
ਗੇੜਾ ਮਾਰ ਜਾਇਆ
ਹਾਂ,
ਫਰਕ ਰੱਖਿਆ ਤੇਰੇ ਨਾਲ ਕੋਈ?
ਕਰੋ।
ਕੋਈ ਨੀ, ਕੋਈ ਨੀ, ਕੋਈ ਨੀ, ਕੋਈ ਨੀ ਭੈਣੇ।
ਭਾਬੀ, ਤੁਸੀਂ ਖਾਲੀ ਹੱਥ ਆ ਜਾਇਆ ਕਰੋ, ਮੈਂ ਨਾ ਤੁਹਾਡੀ ਪੰਜਾਹ ਰੁਪਏ ਦੀ ਚੀਜ਼ ਵੀ ਸੌ ਚ ਗਿਣ ਦਿੰਦੀ ਹਾਂ।
ਹਾਂ। ਨਾ ਨਾ ਕੋ
ਲੈ ਦੱਸ, ਮੈਂ ਕਿਹੜਾ ਕਦੇ ਫਰਕ ਰੱਖਿਆ ਤੇਰੇ ਨਾਲ?
ਵੀ ਮੇ- ਮੇਰੇ ਭਾਈ ਭਰਜਾਈ ਆਏ ਨੇ।
ਚੁੱਪ ਕਰ ਕਮਲੀ, ਰੋਂਦੇ ਨੀ ਹੁੰਦੇ, ਚੁੱਪ ਕਰ।
ਚੱਲ ਭਾਬੀ, ਤੁਸੀਂ ਬੈਠੋ, ਗੱਲਾਂ ਬਾਤਾਂ ਕਰੋ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਣੀ ਆ।
ਨਾ ਕੋਈ ਨੀ, ਚਾਹ ਨੂੰ ਰਹਿਣ ਦੇ ਤੂੰ, ਬਸ ਕ- ਬਹਿ ਜਾ ਦੋ ਮਿੰਟ, ਹੋਰ
ਨਾ ਵੀਰੇ,
ਬਹਿ ਜਾ ਦੋ ਮਿੰਟ, ਗੱਲਾਂ ਕਰ ਲੈ ਸਾਡੇ
ਗੱਲਾਂ ਕਰ ਲੈ। ਨਾ ਕੋਈ ਹਾਂ
ਮੈਂ ਤੁਹਾਨੂੰ
ਨਾਲ।
ਕੋਈ ਕੋਈ ਨੀ, ਨਾ ਨਾ ਕੋਈ ਨੀ, ਕੋਈ ਨੀ, ਕੁਛ ਨੀ ਹੁੰਦਾ ਭੁੱਖੇ ਨੂੰ ਕੀ ਆ ਅਸੀਂ
ਭੁੱਖੇ ਥੋੜੀ ਤੋਰਨਾ। ਕੋਈ ਨਾ, ਤੁਸੀਂ ਬੈਠੋ।
ਤੂੰ ਬਹਿ ਜਾ, ਕੋਈ ਨਾ।
ਤਾਂ।
ਨਾ ਭਾਬੀ, ਕੋਈ ਨਾ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਨਾ ਅਸੀਂ ਵੀ ਰੋਟੀ ਰੂਟੀ ਖਾ ਕੇ ਆਏ ਸੀ ਘਰੋਂ, ਕੋਈ ਗੱਲ ਨੀ, ਬਹਿ ਜਾ ਤੂੰ, ਸਾਡੇ ਨਾਲ ਗੱਲ ਹੀ ਕਰ ਲੈ।
ਨਾ ਵੀਰੇ, ਆਪਾਂ ਗੱਲਾਂ ਵੀ ਕਰਾਂਗੇ। ਅੱਜ ਤੁਸੀਂ ਮੇਰੇ ਘਰੇ ਇੰਨੀ ਦੇਰ ਬਾਅਦ ਆਏ ਹੋ, ਮੈਂ ਤੁਹਾਡੇ ਨਾਲ ਨਾ ਸਾਰੇ ਦੁੱਖ ਸੁੱਖ ਕਰਨੇ ਨੇਗੇ। ਚੱਲ ਭਾਬੀ, ਤੁਸੀਂ ਬੈਠੋ, ਗੱਲਾਂ ਬਾਤਾਂ ਕਰੋ, ਮੈਂ ਚਾਹ ਲੈ ਕੇ ਆਉਂਦੀ ਹਾਂ ਤੁਹਾਡੇ ਵਾਸਤੇ ਬਣਾ ਕੇ।
ਖੜਚਾ।
ਚੱਲ ਇਹ ਤਾਂ ਐਵੇਂ ਮਨ ਹੌਲਾ ਕਰੀ ਜਾਂਦੇ। ਲਾ ਫਿਰ ਐਂ ਕਰ, ਆਹ ਲੈ ਜਾ, ਆਹ ਦੇ ਇਹਨੂੰ।
ਜਾਏ ਅਸੀਂ ਲੇਟ ਆਏ, ਤੇਰੇ ਵਾਸਤੇ ਲੈ ਕੇ ਵੀ ਬਹੁਤ ਕੁਛ ਆਏ ਹਾਂ।
ਜੇ ਅਸੀਂ ਲੇਟ ਆਏ ਆ ਨਾ ਤਾਂ ਅਸੀਂ ਹੋਰ ਜਾ ਵੀ ਤੇਰੇ ਵਾਸਤੇ ਖੁੱਲੇ ਡੁੱਲੇ ਮਨ ਨਾਲ ਲੈ ਕੇ ਵੀ ਆਏ ਆ।
ਲਾ ਤੇ ਤੇਰੇ ਸਾਰੇ ਲਾਂਭੇ ਲੈ।
ਠੀਕ ਹੈ। ਹਾਂ।
ਭਾਬੀ, ਵੀਰੇ, ਇਹਦੀ ਕੀ ਲੋੜ ਸੀਗੀ? ਤੁਸੀਂ ਖਾਲੀ ਹੱਥ ਆ ਜਾਇਆ ਕਰੋ, ਉਹੀ ਬਹੁਤ ਆ ਮੇਰੇ ਲਈ ਤਾਂ।
ਨਾ ਕੋਈ ਨੀ, ਕੋਈ ਕੋਈ ਨੀ, ਕੋਈ ਨੀ, ਕੋਈ ਨੀ, ਅਸੀਂ ਹੁਣ ਆਇਆ ਕਰਾਂਗੇ।
ਲੈ ਭਾਬੀ, ਮੈਨੂੰ ਤਾਂ ਨਾ ਆਈ ਹੁੰਦਾ ਵੀ ਮੇਰੀ ਭਾਬੀ ਹੋਈ ਮੇਰੀ ਮਾਂ ਗੀ। ਚੱਲ ਭਾਬੀ, ਮੈਂ ਨਾ ਪਹਿਲਾਂ ਮੇਰੀ ਸੱਸ ਨੂੰ ਦਿਖਾਇਆ ਵਾਂ। ਮੈਨੂੰ ਤਾਨੇ ਦਿੰਦੀ ਸੀ ਨਾ ਵੀ ਤੇਰੇ ਪੇਕਿਆਂ 'ਚ ਕੋਈ ਆਇਆ ਨਹੀਂ, ਉਹਨੂੰ ਦਿਖਾ ਕੇ ਆਉਣੀ ਆ ਵੀ ਦੇਖ ਮੇਰਾ ਵੀ ਸੰਧਾਰਾ ਆ ਗਿਆ।
ਲੈ ਦੱਸ ਕੰਮ ਵੀ ਦੇਖ ਲੈ, ਤੁਸੀਂ
ਲੈ ਹੈ ਕਾਂਬਲੀ।
ਚੱਲ ਠੀਕ
ਚੱਲ
ਉਹ ਨਹੀਂ ਆਏ ਕਿੰਨਾ ਟਾਈਮ, ਦੇਖ ਲੈ ਕੁੜੀ ਕਿੰਨਾ ਕਰਦੀ ਆ।
ਯਾਰ ਮੈਂ ਉਹ ਦਿਨ ਹੁਣ ਆਉਂਦੇ ਹੈਗੇ ਸੀਗੇ, ਹੁਣ ਤੈਨੂੰ ਪਤਾ ਉਹ ਦਿਨ ਉਹ ਸਿੱਧੂ ਸਰਪੰਚ ਦੀ ਮੋਟਰ ਮੱਚ ਗਈ, ਉਹ ਠੀਕ ਕਰਨੀ ਪੈ ਗਈ, ਦੋ ਤਿੰਨ ਦਿਨ ਉੱਥੇ ਲੱਗ ਗਏ।
ਤੁਹਾਡੇ ਤਾਂ ਬਾਹਰਲੇ ਕੰਮ ਲੋਟ ਹੀ ਨਹੀਂ ਆਉਂਦੇ, ਕਦੇ ਕੁੜੀਆਂ ਕਲੀ ਵੀ ਨਿਗਾਹ ਮਾਰ ਲਿਆ ਕਰੋ।
ਚੱਲ ਕੋਈ ਗੱਲ ਨਹੀਂ, ਹੁਣ ਆ ਜਾ।
ਤੁਹਾਨੂੰ ਕੋਈ ਨਹੀਂ ਕਹਿ ਰਿਹਾ, ਸਾਰੇ ਹੁਣ ਮੈਨੂੰ ਕਹਿਣਗੇ, ਖਾਣੇ ਕਹਿਣਗੇ ਵੀ ਭਰਜਾਈ ਆਉਣ ਨਹੀਂ ਦਿੰਦੀ, ਫਿਰ ਭਰਜਾਈਆਂ ਮਾੜੀਆਂ ਬਣ ਜਾਂਦੀਆਂ ਨੇ।
ਚੱਲ ਕੋਈ ਗੱਲ ਨੀ ਯਾਰ, ਤੂੰ ਤਾਂ ਮੇਰੇ ਮਗਰ ਪੈ ਜਾਂਦੀ ਹੈਗੀ। ਕੋਈ ਗੱਲ ਨਹੀਂ, ਅੱਗੇ ਤਾਂ ਆਪਾਂ ਛੇਤੀ ਆ ਜਾਇਆ ਕਰਾਂਗੇ, ਠੀਕ ਹੈ।
ਲੈ ਦੱਸ, ਧੀ ਪੁੱਤ ਨੂੰ ਆਸ ਤਾਂ ਹੁੰਦੀ ਆ।
ਲੈ ਬੱਚੇ ਆਏ ਬੈਠੇ ਨੇ। ਹੋਰ ਠੀਕ ਹੈ ਪੁੱਤ?
ਹੋਰ ਠੀਕ ਹੋ ਮਾਸੀ?
ਸਤਿ ਸ੍ਰੀ ਅਕਾਲ ਮਾਸੀ। ਹੋਰ ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਧੀਏ।
ਵਧੀਆ ਜੀ, ਵਧੀਆ।
ਹਾਂ ਵਧੀਆ ਪੁੱਤ, ਹੋਰ ਦੱਸ ਪੁੱਤ।
ਵਧੀਆ ਜੀ।
ਕੀ ਗੱਲ ਭਾਈ, ਤੁਸੀਂ ਤਾਂ ਗੇੜੇ ਨਹੀਂ ਮਾਰੇ, ਲੇਟੇ ਬਹੁਤਾ ਹੋ ਗਏ ਹੈ, ਇੰਨੇ ਮਹੀਨੇ ਹੋ ਗਏ।
ਬਸ ਮਾਸੀ ਇਹਨਾਂ ਦਾ ਕੰਮ ਕਾਰ ਬਸ।
ਤੁਸੀਂ ਕਰੋ ਮਾਸੀ ਗੱਲ ਮੈਂ।
ਕੋਈ ਨਾ। ਹੋਰ ਪੁੱਤ, ਤੂੰ ਠੀਕ ਰਹਿੰਦੀ ਹੈ?
ਠੀਕ ਠਾਕ ਮਾਸੀ, ਵਧੀਆ, ਤੁਸੀਂ ਦੱਸੋ ਹੋਰ?
ਵਧੀਆ ਵਧੀਆ,
ਹੋਰ ਦੱਸੋ, ਘਰੇ ਸਾਰੇ ਠੀਕ ਨੇ?
ਸਾਰੇ ਠੀਕ ਨੇਗੇ। ਤੁਸੀਂ ਮਾੜਾ ਮੋਟਾ ਛੇਤੀ ਗੇੜਾ ਮਾਰ ਲਿਆ ਕਰੋ ਕੁੜੇ, ਤੂੰ ਤਾਂ ਮਿਲਣੋਂ ਵੀ ਰਹਿ ਗਈ ਹੈ।
ਬਸ ਪੁੱਛ ਹੀ ਨਾ ਮਾਸੀ, ਘਰੇ ਬਸ ਕੰਮ ਕਾਰ ਹੀ ਨਹੀਂ ਲੋਟ ਆਇਆ।
ਹਾਂ ਇਹ ਤਾਂ ਹੈਗਾ ਭਾਈ, ਘਰੇ ਤਾਂ ਬੁੜੀਆਂ ਦੇ ਬਰੀਕ ਬਰੀਕ ਕੰਮੇ ਨਹੀਂ ਮੁੱਕਦੇ ਹਨਾ।
ਹੋਰ ਹੋਰ ਦੱਸ ਫਿਰ।
ਹੋਰ ਬਸ ਵਧੀਆ ਹੀ ਹੈਗਾ। ਮੈਂ ਤਾਂ ਪੁੱਤ ਉਧਰ ਨਾ ਰਾਮਣੇ ਨੂੰ ਲਈ ਬੈਠੀ ਸੀਗੀ, ਕੁੜੀ ਨੂੰ ਖੜਿਆਰੀ ਤੀ ਉਧਰ।
ਅੱਛਾ, ਹੋਰ ਠੀਕ ਹੈ ਰਮਨ?
ਠੀਕ ਹੈ ਪੁੱਤ, ਹੁਣ ਤਾਂ ਚੱਲ ਹੁਣ ਤਾਂ ਭੱਜਣ ਭੱਜੀ ਫਿਰਦੀ ਆ ਪੁੱਤ, ਤੈਨੂੰ ਪਤਾ ਹੀ ਹੈ ਹਨਾ, ਮਸਾਂ ਪਾਲੀ ਹੈਗੀ ਹਨਾ।
ਅੱਛਾ।
ਹੋਰ ਫਿਰ ਕਰਿਆ ਵੀ ਕੀ ਜਾਵੇ, ਹਨਾ?
ਅੱਛਾ। ਹੋਰ।
ਚੱਲ ਐਂ ਦੋਨੇ ਭੈਣ ਭਾਈ ਹੋ ਗਏ, ਮਿੱਛਾ ਟੱਬਰ ਹੋ ਗਿਆ ਪੁੱਤ।
ਆਹੋ ਚਲੋ ਵਧੀਆ।
ਹੈਂ, ਮੁੰਡੇ ਨੂੰ ਚੱਲ ਪੜਨ ਭੇਜ ਦਿੰਦੀ ਐ, ਗਾਹਾਂ ਨੂੰ ਅਸੀਂ ਉਹਨੂੰ ਵੀ ਪੜਨ ਪਾ ਦਾਂਗੇ।
ਆਹੋ ਹੋਰ।
ਹਾਂ, ਹੋਰ ਤਾਂ ਵਧੀਆ ਹੀ ਹੈ ਪੁੱਤ।
ਹੋਰ ਰੋਟੀ ਪਾਣੀ ਟਾਈਮ ਤੇ ਮਿਲ ਜਾਂਦਾ?
ਰੋਟੀ ਪਾਣੀ ਤਾਂ ਹੁਣ ਤੈਨੂੰ ਪਤਾ ਹੀ ਹੈ, ਕਵੇਲੇ ਦੇ ਦਿੰਦੀ ਹੈ ਪੁੱਤ, ਕਵੇਲੇ ਖਾ ਲੈਂਦੇ ਹਾਂ, ਹੈਂ, ਵੇਲੇ ਸਿਰ ਬਣਾ ਲੈਂਦੀ ਹੈ, ਵੇਲੇ ਸਿਰ ਖਾ ਲੈਂਦੇ ਹੈਗੇ।
ਅੱਛਾ।
ਕੀ ਕਰਿਆ ਜਾਵੇ ਫਿਰ ਹੁਣ ਪੁੱਤ, ਹਨਾ? ਹੁਣ ਲੜਿਆ ਥੋੜੀ ਜਾਂਦਾ ਹੈ, ਹਨਾ? ਮੁੰਡੇ ਤੋਂ ਡਰ ਲੱਗਦਾ ਹੈ।
ਮੈਂ ਪੁੱਛਣਾ ਮਾਸੀ, ਇਹ ਤਾਂ ਉੱਥੇ ਮੇਰੇ ਪੈਰ ਵੀ ਨਹੀਂ ਲੱਗਣ ਦਿੰਦੀ ਸੀ, ਇਹਨੇ ਤਾਂ ਮੈਨੂੰ ਘਰੋਂ ਕੱਢਣ ਵਾਲੀ ਕਰ ਰੱਖਿਆ ਸੀ। ਮੈਂ ਤਾਂ ਦੋ ਲੱਡੂ ਧਰ ਕੇ ਮੱਥਾ ਟੇਕਿਆ।
ਦੱਸ, ਹਾਏ ਹਾਏ, ਇੰਨਾ ਦੁੱਖ ਤੇ।
ਹੋਰ।
ਚੱਲ ਪੁੱਤ,
ਪੁੱਛਣਾ ਮੈਨੂੰ ਬਥੇਰਾ ਤੰਗ ਕਰਦੀ ਸੀ ਇਹ।
ਲੈ ਦੱਸ, ਗੱਲ ਸੁਣੀ ਮੇਰੀ। ਆਹੋ, ਕਹਿੰਦੀ ਹੁੰਦੀ ਹੈ ਭਾਈ, ਬਲਾਈ ਕੁਛ ਬੋਲਦੀ ਹੁੰਦੀ ਹੈ, ਤੇਰੇ ਬਾਰੇ ਵੀ ਚੁਗਲੀਆਂ ਕਰਦੀ ਹੁੰਦੀ ਹੈ। ਕਹਿੰਦੀ ਇੰਨੇ ਸਾਲ ਕਹਿੰਦੀ ਇੰਨੇ ਸਾਲ ਹੋ ਗਏ ਵਿਆਹੀ ਨੂੰ, ਨਿੱਕਾ ਨਿਆਣਾ ਨਹੀਂ ਕੋਈ ਹੋਇਆ।
ਕੀ ਕਹਿੰਦੀ ਹੁੰਦੀ ਹੈ ਮੇਰੇ ਬਾਰੇ?
ਕਦੇ ਕੁਛ ਬੋਲਦੀ ਹੈ, ਕਦੇ ਕੁਛ ਬੋਲਦੀ ਹੈ, ਤੇ ਤੈਨੂੰ ਪਤਾ ਤਾਂ ਹੈਗਾ ਕਿੰਨਾ ਬੋਲਦੀ ਹੈ। ਲੈ ਦੱਸ, ਤੈਨੂੰ ਵੀ ਜਿਉਣ ਨਹੀਂ ਦਿੰਦੀ ਤੀ ਹੈ।
ਪੁੱਛਣਾ, ਮੇਰਾ ਤਾਂ ਟੁੱਕ ਸੂਲੀ ਤੇ ਕਰ ਰੱਖਿਆ ਸੀ ਇਹਨੇ।
ਦੱਸ, ਐਂ ਥੋੜ੍ਹਾ ਹੁੰਦਾ ਗਾ ਹੈ। ਦੇਖ, ਸਾਰੀ ਜ਼ਿੰਦਗੀ ਦੀ ਵਰਤਣੀ ਹੈ। ਲੈ ਹੁਣ ਤੂੰ ਹੀ ਆਈ ਹੈ ਫਿਰ ਇਹਦੇ ਹੈਂ, ਤਾਂ ਤਾਂ ਫੇਰ ਵੀ ਇਹ ਯਾਦ ਕਰੀ।
ਉਹੀ ਤਾਂ ਗੱਲ ਹੈ।
ਦੱਸ ਕੀ ਕਰਿਆ ਜਾਵੇ ਭਾਈ, ਸਾਨੂੰ ਤਾਂ ਇਹ ਬਾਹਲਾ ਔ- ਔਖਾ ਕਰਦੀ ਹੈਗੀ। ਉਹ ਮੇਰੀ ਪੋਤੀ ਹੈਗੀ, ਦੇਖ ਲੈ, ਉਹਨੂੰ ਦੇਖ ਕੇ ਨਹੀਂ ਰਾਜੀ ਹੈਗੀ। ਆਹ ਮੁੰਡੇ ਦਾ ਬਥੇਰਾ ਕਰਦੀ ਹੈ, ਉਹਨੂੰ ਨਹੀਂ ਨਾ ਜੱਗੀ ਆਊਗਾ ਜਦੋਂ ਖੇਤੋਂ, ਉਹਦੇ ਸਾਹਮਣੇ ਬਥੇਰੇ ਧਾਂਦੜੇ ਲਾਊਗੀ, ਲਾਡ ਲਟਾਊਗੀ, ਵੀ ਉਹਨੂੰ ਐਂ ਹੋ ਜੇ ਵੀ ਬਹੁਤ ਪਿਆਰ ਕਰਦੀ ਹੈ।
ਲੈ ਦੱਸ। ਅੱਛਾ।
ਹੈਂ, ਤੈਨੂੰ ਪਤਾ ਪੁੱਤ, ਮੈਂ ਤਾਂ ਜੱਗੀ ਤੋਂ ਬਹੁਤ ਲੁੱਕਾ ਰੱਖਦੀ ਹੈਗੀ, ਦੱਸੀਆਂ ਕਿੱਥੇ ਜਾਂਦੀਆਂ ਨੇ ਗੱਲਾਂ।
ਕੀ ਕਰਿਆ ਜਾਵੇ ਮਾਸੀ, ਬਸ ਪੁੱਛ ਹੀ ਨਾ, ਇਹਦਾ ਤਾਂ ਇੱਕ ਆਉਣਾ ਪੈ ਗਿਆ ਬਸ।
ਬਸ ਲੋਕਾਂ ਲੱਜੋਂ ਪੁੱਤ, ਹਨਾ, ਰਿਸ਼ਤੇ ਤਾਂ ਨਿਭਾਉਣੇ ਪੈਂਦੇ ਨੇ, ਫਿਰ ਹੁਣ ਕੀ ਕਰੀਏ।
ਲੋਕਾਂ ਲੱਜੋ। ਹਾਂ।
ਹੁਣ ਗੱਲ ਸੁਣ ਪੁੱਤ ਮੇਰੀ, ਟਾਕੀ ਤਾਂ ਟਾਕੀ ਉਹ ਹੁੰਦੀ ਹੈਗੀ। ਮੇਰੀ ਸੰਦੀਪ ਦੀ ਪੁੱਤ ਇਹ ਕਿੱਥੇ ਰੀਸ ਕਰ ਲੂਗੀ, ਉਹ ਨਹੀਂ ਪੁੱਤ ਸਾਨੂੰ ਭੁੱਲਦੀ ਹੈਗੀ ਜਮੀ।
ਉਹੀ ਤਾਂ ਗੱਲ। ਸਾਰਾ ਗੱਲਾਂ ਕਰਦੇ ਹੁੰਦੇ ਨੇ, ਮੈਨੂੰ ਦੱਸਦੇ ਨੇ ਵੀ ਉਹ ਤਾਂ ਇੰਨੀ ਚੰਗੀ ਸੀਗੀ, ਇੰਨਾ ਸ- ਪਿਆਰ ਸੀ ਤੁਹਾਡਾ ਸੱਸ ਨੂੰਹਾਂ ਦਾ।
ਬਹੁਤ ਪਿਆਰ ਦੀ ਪੁੱਤ, ਇਹ ਤਾਂ ਸਾਡੇ ਕਾਲੇ ਮੂੰਹ ਵਾਲੀ ਇਹੀ ਜਿਹੀ ਆਈ ਹੈ ਨਾ, ਸਾਡਾ ਤਾਂ ਸਾਰਾ ਕੁਛ ਬਕਿਆ ਕੇ ਧਰਤਾ ਇਹਨੇ ਤਾਂ।
ਪਹਿਲਾਂ ਸਾਨੂੰ ਖੰਗਲ ਕਰੇ, ਬਥੇਰਾ ਕੁਛ ਦਿੱਤਾ ਸੀ।
ਹਾਂ, ਇਹੋ ਜਿਹਾ ਮਾੜਾ ਭੈੜ ਸਾਨੂੰ ਤਾਂ ਕਿਸੇ ਨੇ ਅਸੀਂ ਤਾਂ ਪੁੱਤ ਦੱਸ ਪੁੱਛ ਕਰ ਲਾਂਦੇ ਨਾ, ਚੰਗੇ ਰਹਿੰਦੇ, ਕਾਹਨੂੰ ਅਸੀਂ ਡੁੱਬਦੇ ਤੇ। ਅੱਜ ਤਾਂ ਪੁੱਤ ਮੇਰਾ ਪੁੱਤ ਪਹਿਲਾਂ ਕੁਮਾਰਾ ਫਿਰਦਾ ਤੀ, ਮੈਨੂੰ ਕੋਈ ਦੁੱਖ ਤਾਂ ਨਹੀਂ ਤੀਗਾ। ਹੈਂ, ਆਹ ਸੰਗਾ ਇੰਨੀ ਵਧੀਆ ਆ ਗਈ ਤੀ, ਦੋਨੇ ਜੀਆਂ ਦੀ ਇੰਨੀ ਮੱਤ ਮਿਲਦੀ ਤੀ ਸਾਡੇ ਨਾਲ, ਇੰਨੀ ਵਧੀਆ ਤੇਰੇ ਮਾਸੜ ਨੂੰ ਟਾਈਮ ਤੇ ਰੋਟੀ ਪਾਣੀ, ਮੈਨੂੰ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਤੇ ਪਰ ਸਾਨੂੰ ਪਤਾ ਹੀ ਨਹੀਂ ਪਤਾ ਤੀ ਵੀ ਐਡੀ ਠੱਗੀ ਲਾ ਜੂਗੀ।
ਕੀ ਕਰ ਸਕਦੇ ਆ ਮਾਸੀ ਜੀ ਹੁਣ।
ਹੈਂ, ਰੱਬ ਨੇ ਬੱਚਾ ਵੀ ਦਿੱਤਾ, ਉਹ ਵੀ ਮਾਂ ਬਾਰੀ ਕਰਤੀ। ਹੁਣ ਪੁੱਤ ਮੈਂ ਤਾਂ ਢਿੱਲੀ ਮੱਠੀ ਰਹਿੰਦੀ ਹਾਂ, ਖਬਰ ਮੈਂ ਕਦ ਅੱਖਾਂ ਮੀਚ ਜਾਂ। ਮੇਰੀ ਪੋਤੀ ਨੂੰ ਤਾਂ ਔਖਾ ਹੋ ਜਾਊਗਾ ਨਾ, ਮੇਰੇ ਪੁੱਤ ਨੇ ਤਾਂ ਬਾਹਰ ਅੰਦਰ ਵੀ ਜਾਣਾ, ਹੁਣ ਉਹ ਕਿੰਨਾ ਕੁ ਚਿਰ ਕੁੜੀ ਦੇ ਲਵੇ ਰਿਹਾ ਕਰੂਗਾ।
ਚੱਲ ਕੋਈ ਨਾ, ਆਪੇ ਹੌਲੀ ਹੌਲੀ ਠੀਕ ਹੋ ਜੂਗੀ।
ਕਿੱਥੇ ਠੀਕ ਹੁੰਦੀ ਆ ਪੁੱਤ, ਜਦ ਉਹਨਾਂ ਨਿਆਣੀ ਨਾਲ ਇੰਨਾ ਕਰਦੀ ਹੈਗੀ, ਜਦੋਂ ਬੜੀ ਹੋ ਗਈ ਇਹਦਾ ਕੀ ਦੁਬਾਰਾ ਕੀ ਕੁਛ ਕਰਿਆ ਕਰੂਗੀ।
ਕੋਈ ਨਾ, ਮੈਂ ਇਹਦੇ ਬਾਈ ਨਾਲ ਗੱਲ ਕਰੂੰਗੀ, ਕੀ ਗੱਲ ਇਹ ਹੁਣ ਐਂ ਕਰਦੀ ਆ। ਇਹਨੂੰ ਇੰਨਾ ਨਹੀਂ ਉਹ ਵੀ ਪਹਿਲਾਂ ਮਾਸਾ ਕੀਤਾ ਗਾ ਇਹਦਾ।
ਗੱਲ ਕਰਿਓ। ਆਏਂ ਨੀ ਪੁੱਤ ਇਹਨੂੰ ਔੜਦਾ, ਐਂ ਕਿੱਥੇ ਔੜਦਾ ਇਹਨੂੰ ਵੀ ਮੈਂ ਮਸਾਂ ਦੁਬਾਰੇ ਘਰ ਬੰਨਿਆ ਗਾ। ਚੱਲ ਮੇਰੇ ਪੁੱਤ ਦਾ ਵੀ ਦੁਬਾਰੇ ਘਰ ਵੱਜਿਆ ਪੁੱਤ, ਇਹਦਾ ਵੀ ਵੱਜਿਆ ਗਾ ਹਨਾ।
ਉਹੀ ਤਾਂ ਗੱਲ ਹੈ।
ਇਹਨੂੰ ਆਪ ਦੀ ਸੋਚਣਾ ਚਾਹੀਦਾ ਮਾੜਾ ਮੋਟਾ। ਹੋਰ ਦੱਸ ਪੁੱਤ, ਰੋਟੀ ਪਾਣੀ ਖਾ ਲਿਆ ਤੁਸੀਂ ਨੇ?
ਹਾਂ ਮਾਸੀ, ਰੋਟੀ ਪਾਣੀ ਖਾ ਲਿਆ।
ਅੱਜ ਤਾਂ ਰਹਿ ਜਿਓ ਚੰਗਾ ਪੁੱਤ।
ਨਾ ਮਾਸੀ ਕਿੱਥੇ, ਇਹਨਾਂ ਨੇ ਕੰਮ ਤੇ ਜਾਣਾ, ਪੁੱਛ ਹੀ ਨਾ, ਇੰਨਾ ਹੱਥ ਟੈਟ ਹੋਇਆ ਪਿਆ ਗਾ ਬਸ।
ਦੱਸ, ਇਹ ਤਾਂ ਹੁੰਦੀ ਆ ਪੁੱਤ ਕਬੀਲਦਾਰੀਆਂ ਨੇ ਤਾਂ ਘਰਾਂ ਦੀਆਂ ਹਨਾ।
ਹੋਰ ਹੁਣ ਵੀ ਬਸ ਇੱਕ ਆ ਗਏ ਵੀ ਚੱਲ ਸਰਦਾ ਨੀ ਗਾ, ਕਹੂਗੀ ਆਏ ਨੀ।
ਚੱਲ ਪੁੱਤ ਤੂੰ, ਹਾਂ ਦੱਸ, ਚੱਲ ਕੋਈ ਨਾ ਪੁੱਤ, ਇਹ ਤਾਂ ਜਿਹੀ ਜਿਹੀ ਹੈਗੀ ਆ। ਠੀਕ ਹੈ, ਤੂੰ ਮੇਰੇ ਕਰਕੇ ਗੇੜਾ ਮਾਰ ਲਿਆ ਕਰ ਛੇਤੀ ਚੰਗਾ ਪੁੱਤ।
ਨਾ ਨਾ ਕੋਈ ਗੱਲ ਨੀ ਮਾਸੀ, ਕੋਈ ਗੱਲ ਨੀ।
ਹਾਂ ਚੱਲ ਮੈਂ ਮਾੜਾ ਜਿਹਾ ਜਾਇਆ ਮੈਂ ਚੰਗਾ, ਕੁੜੀ ਨੂੰ ਦੇਖ ਲਾ ਪੁੱਤ, ਮੈਂ ਕਿਤੇ ਰੋਣ ਨਾ ਲੱਗ ਜੇ ਚੰਗਾ।
ਠੀਕ ਆ ਮਾਸੀ।
ਹਾਂ ਆ ਗਈ ਮੈਂ, ਬੈਠੋ ਤੁਸੀਂ ਗੱਲਾਂ ਬਾਤਾਂ ਕਰੋ ਇੰਨੇ।
ਆਪਦੀ ਸੱਸ ਨਾਲ ਬਣਾ ਕੇ ਰੱਖਿਆ ਕਰ।
ਨਹੀਂ ਭਾਬੀ, ਸੱਸ ਨਾਲ ਤਾਂ ਮੈਂ ਬਥੇਰੀ ਬਣਾ ਕੇ ਰੱਖਦੀ ਆ, ਮੇਰਾ ਤਾਂ ਤੂੰ ਜਮਾ ਨਾ ਫਿਕਰ ਕਰ। ਹੋਰ ਤੂੰ ਦੱਸ, ਬਾਈ ਤਾਂ ਤੇਰੇ ਨਾਲ ਠੀਕ ਰਹਿੰਦਾ ਨਾ?
ਇਹ ਤਾਂ ਬਥੇਰਾ ਵਧੀਆ ਰਹਿੰਦਾ ਮੇਰੇ ਨਾਲ, ਤੂੰ ਬਸ ਆਪਦਾ ਗਾ- ਠੀਕ ਰਿਹਾ ਕਰ।
ਭਾ- ਲੈ ਬਾਈ ਵੀ ਆ ਗਿਆ।
ਹਾਂ ਜੀ ਹਾਂ, ਆ ਗਈ ਬਸ। ਹਾਂ ਚਲ ਠੀਕ ਹੈ ਕਿਰਨਾ, ਅਸੀਂ ਚੱਲਦੇ ਆ ਫਿਰ।
ਲੈ ਵੀਰੇ, ਕਿਹੜੇ ਵੇਲੇ ਆਏ ਤੁਸੀਂ, ਕਿਹੜੇ ਵੇਲੇ ਚਲੇ ਵੀ ਗਏ ਹੈਂ?
ਹਾਂ, ਚੱਲ ਕੋਈ ਨੀ, ਚੱਲ ਜੱਸੀ ਆਪਾਂ ਚੱਲੀ।
ਲੈ ਚਲੋ ਜੀ, ਚਲੋ।
ਵੀਰੇ, ਭਾਬੀ, ਅੱਜ ਤੁਸੀਂ ਰਹਿੰਦੇ ਦੇਖੀ।
ਹਾਂ,
ਪੁੱਛਣਾ ਤੇਰੇ ਬਾਈ ਨੂੰ, ਅੱਗੇ ਕੰਮ ਆਉਣਾ ਇਹਨਾਂ ਨੇ ਅਗਾਂਹ ਜਾ ਕੇ ਆਉਣਾ।
ਹੋਰ ਅਸੀਂ ਤਾਂ ਅੱਜ ਵੀ ਥੋੜਾ ਜਿਹਾ ਮਸਾਂ ਟਾਈਮ ਕੱਢ ਕੇ ਆਏ ਸੀ।
ਅੱਜ ਵੀ ਬਸ ਟਾਈਮ ਕੱਢ ਕੇ ਆ ਗਏ ਵੀ ਚਲ ਲਿਆ ਪੈਸੇ ਲੈ ਲੈ, ਕੁੜੀ ਨੂੰ ਕੱਪੜੇ ਦਵਾ ਲਈ ਨਾਲੇ ਮੁੰਡੇ ਨੂੰ, ਦੋਨਾਂ ਜਵਾਕਾਂ ਦੇ ਕੱਪੜੇ ਜਿਹੜਾ ਲਏ।
ਭਾਬੀ, ਪੈਸਿਆਂ ਦੀ ਕੀ ਲੋੜ ਆ, ਤੁਸੀਂ ਆ ਗਏ ਨਾ, ਮਿਲ ਗਏ ਮੈਨੂੰ, ਇਹੀ ਬਹੁਤ ਆ।
ਤੇ ਪੈਸੇ ਕੋਈ ਨਾ, ਤੂੰ ਕੁੜੀ ਨੂੰ ਕੱਪੜੇ ਦਵਾ ਲਈ ਨਾਲੇ ਮੁੰਡੇ ਨੂੰ ਦਵਾ ਲਈ, ਕੁਛ ਨਹੀਂ ਹੁੰਦਾ।
ਲੈ, ਕੁੜੀ ਨੂੰ ਕਿਉਂ ਲਿਆ ਕੇ ਦਊਂ ਮੈਂ, ਮੁੰਡੇ ਨੂੰ ਲਿਆ ਕੇ ਦਊਂ ਆਪਣੇ ਨੂੰ।
ਤੇ ਚੰਗਾ ਅਸੀਂ ਜਾਣਾ, ਲੇਟ ਹੋ ਜਾਂਦੇ, ਤੇਰੇ ਬਾਈ ਨੂੰ ਅੱਗੇ ਕੰਮ ਆ। ਚੰਗਾ
ਚੱਲ
ਭਾਬੀ, ਮੈਂ ਤੈਨੂੰ ਐਂ ਕਹਿੰਦੀ ਸੀ, ਕੋਈ ਨਾ, ਤੂੰ ਕਹਿੰਦੀ ਸੀ ਨਾ ਬਾਈ ਦਾ ਵੀ ਹੱਥ ਤੰਗ ਆ, ਪੰਜ ਸੌ ਰੁਪਈਆ ਬਹੁਤ ਆ, ਪੰਜ ਸੌ ਤੂੰ ਲੈ।
ਲੈ ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਤੂੰ ਰੱਖ।
ਉਹ ਕੋਈ ਨੀ,
ਚੱਲ ਠੀਕ ਆ ਭਾਬੀ।
ਚੰਗਾ ਆ ਜਾਓ ਜੀ।
ਨਾਲੇ ਕੰਮ ਵਾਲਿਆਂ ਦੇ ਫੋਨ ਆਈ ਜਾਂਦੇ ਨੇ।
ਚੱਲ ਠੀਕ ਆ ਵੀਰੇ, ਤੇ ਜਾ ਕੇ ਪਹੁੰਚ ਕੇ ਫੋਨ ਕਰ ਦਿਓ ਮੈਨੂੰ।
ਕੋਈ ਨਾ, ਤੂੰ ਟੈਨਸ਼ਨ ਨਾ ਲੈ।
ਠੀਕ ਠੀਕ ਹੈ, ਠੀਕ।
ਹਾਂ, ਫੋਨ ਫੋਨ ਕਰਦੇ ਰਿਹਾ ਕਰੋ। ਲੈ, ਭਾਬੀ ਦੇਖ ਤੂੰ ਕਿਵੇਂ ਕਹਿੰਦੀ ਸੀ, ਕਹਿੰਦੀ ਪੰਜ ਸੌ ਰੁਪਈਆ ਤੇਰੇ ਮੁੰਡੇ ਨੂੰ ਕੱਪੜੇ ਲਿਆ ਦੀ ਤੇ ਪੰਜ ਸੌ ਰੁਪਈਆ ਕੁੜੀ ਨੂੰ ਲਿਆ ਕੇ ਦਿੰਨੀ ਆ ਉਹਨੂੰ ਪੱਥਰ ਨੂੰ। ਨਾਲੇ ਪਹਿਲਾਂ ਤਾਂ ਜਾਵਾਂ ਮੈਂ, ਸੰਧਾਰਾ ਨਾ ਬੁੜੀ ਨੂੰ ਦਿਖਾ ਕੇ ਆਵਾਂ। ਪਹਿਲਾਂ ਉਹਦਾ ਜਿਹੜਾ ਮੂੰਹ ਐਡਾ ਖੁੱਲਾ ਸੀ ਨਾ, ਉਹ ਬੰਦ ਕਰਕੇ ਆਉਣੀ ਆ, ਦਿਖਾ ਕੇ ਆਉਣੀ ਆ ਵੀ ਮੇਰਾ ਭਾਈ ਭਰਜਾਈ ਆਏ ਸੀ ਤਾਂ ਆਹ ਸੰਧਾਰਾ ਲੈ ਕੇ ਆਏ ਨੇ।
ਕਿੰਨੇ ਸੋਹਣੇ ਬਤਾਊਂ ਆ ਮੇਰਾ ਪੁੱਤ, ਦੇਖੀ ਕੱਚੀ ਕੱਚੀ ਬੈਂਗਣੀ ਹੈ, ਵਧੀਆ ਕਰਾਰੀ ਜੀ ਦਾਲ ਬਣਾਉਂਗੀ ਮੈਂ ਤਾਂ ਅੱਜ, ਤਾਂ ਮੈਂ ਆਪਦੇ ਹੱਥ ਨਾਲ ਬਣਾਉਂਗੀ, ਰੱਜ ਕੇ ਰੋਟੀ ਖਾ ਲੂੰਗੀ। ਇਹਨੂੰ ਕਲੈਣੀ ਨੇ ਕੀ ਪਤਾ। ਹਾਏ ਖੜਕਾ ਜਿਹਾ ਕਾਹਦਾ ਹੋਈ ਜਾਂਦਾ, ਮੈਨੂੰ ਲੱਗਦਾ ਮੱਝ ਖੁੱਲੀ ਫਿਰਦੀ ਹੈ। ਨੀ ਕਿਰਨਾ,
ਲੈ ਮਾਂ ਦੇਖ, ਤੂੰ ਮੈਨੂੰ ਗੱਲ-ਗੱਲ ਤੇ ਤਾਨੇ ਮਾਰਦੀ ਸੀ ਨਾ ਵੀ ਤੇਰੇ ਕੋਈ ਮਾਂ-ਬਾਪ ਚ ਆਇਆ ਨਹੀਂ। ਦੇਖ ਲਾ, ਮੇਰੇ ਭਾਈ ਭਰਜਾਈ ਆਏ ਤਾਂ ਤਿੰਨ ਤਿੰਨ ਡੱਬੇ ਲੈ ਕੇ ਆਏ ਨੇ, ਨਾਲੇ ਮੈਨੂੰ ਆਹ ਸੂਟ ਲਿਆ ਕੇ ਦਿੱਤਾ, ਨਾਲੇ ਆਹ ਦੇਖ ਹਜ਼ਾਰ ਰੁਪਈਆ ਵੀ ਦੇ ਕੇ ਗਏ ਨੇ।
ਅੱਛਾ, ਇਹਨਾਂ ਦੀ ਚਾਂਬਲੀ ਫਿਰਦੀਆਂ ਹੈ।
ਹਾਂ,
ਮੇਰੇ ਪੁੱਤ ਦਾ ਨਾਂ ਨਹੀਂ ਹੈਗਾ ਜਿਹੜਾ ਤੈਨੂੰ ਇੰਨਾ ਇੰਨਾ ਕਮਾ ਕੇ ਦਿੰਦਾ ਹੈ।
ਘਰ ਦਾ ਕੰਮ ਵੀ ਕਰਦੀ ਆ ਮੈਂ, ਉਹ ਗਵਾਂਢੀ ਨਹੀਂ ਕਰਕੇ ਜਾਂਦੇ। ਹਾਂ,
ਆਹ ਲੱਡੂਆਂ ਦੇ ਡੱਬੇ ਕੀ ਗਾਹਾਂ ਖੋਆ ਮਾਰ ਕੇ ਲਿਆਏ ਨੇ ਤੇਰੇ ਖਾਤਰ?
ਲੱਡੂਆਂ ਦੇ ਡੱਬੇ ਨੀ ਮਾਂ, ਇਹ ਦੇਖ ਲੈ ਬਰਫੀ ਦਾ ਡੱਬਾ ਗਾ, ਇੱਕ ਬਰਫੀ ਦਾ ਡੱਬਾ, ਤੇ ਨਾਲੇ ਮੇਰੇ ਭਾਈ ਨੂੰ ਪਤਾ ਸੀ ਵੀ ਇਹਨੂੰ ਕਾਲੀਆਂ ਗੁਲਾਬ ਜਾਮਣਾ ਪਸੰਦ ਨੇ, ਨਾਲੇ ਮੈਨੂੰ ਗੁਲਾਬ ਜਾਮਣਾ ਦਾ ਡੱਬਾ ਲਿਆ। ਆਹ ਲੱਡੂਆਂ ਦਾ ਡੱਬਾ ਤਾਂ ਤੇਰੇ ਵਾਸਤੇ ਆ।
ਲਾਵਾ ਲੁਤਰੀਏ ਖਾਣ ਦੀਏ, ਉਧਰ ਮੱਝ ਖੁੱਲੀ ਫਿਰਦੀ ਐ, ਉਹ ਬੰਨਿਆ।
ਲੈ, ਨਾ ਇੱਥੇ ਤੂੰ ਬੈਠੀ ਆਂਗੀ, ਉੱਠ ਕੇ ਮੱਝ ਨਹੀਂ ਬੰਨ ਸਕਦੀ?
ਨੀ ਮੇਰੇ ਗੋਡੇ ਦੁਖਦੇ ਨੇ, ਗੱਲ ਸੁਣ ਲੈ ਮੇਰੀ, ਤੂੰ ਜਾਂ ਮੱਝਾਂ ਬੰਨਿਆ ਆਥਣੇ ਦਾ ਜੱਗ ਭਰ ਕੇ ਕਹਿੰਦਾ ਦੁੱਧ ਦਾ ਕਮਰੇ 'ਚ ਲੈ ਵੜਦੀ ਹੈਗੀ, ਜਾ ਵਗ ਜਾ।
ਨਾ ਊਂ ਕਿਤੇ ਜਦੋਂ ਲੂਸ ਲੂਸ ਕਰਦੀ ਫਿਰਦੀ ਆ ਉਦੋਂ ਤਾਂ ਤੇਰੇ ਗੋਡੇ ਨਹੀਂ ਦੁਖਦੇ, ਹੁਣ ਤੈਨੂੰ ਮਾੜਾ ਜਿਹਾ ਕੰਮ ਨੂੰ ਕਹਿ ਦਿੰਦੀ ਆ ਫਿਰ ਤੈਨੂੰ ਮੌਤ ਪੈ ਜਾਂਦੀ ਹੈਗੀ, ਤੇਰੇ ਗੋਡੇ ਗਿੱਟੇ ਦੁਖਣ ਲੱਗ ਜਾਂਦੇ ਨੇ।
ਗੱਲ ਸੁਣ ਲੈ ਭਾਈ, ਡੰਗਰਾਂ ਮ- ਤੇ ਨਾ ਦੰਦਾ ਮਾਰ, ਦੇਖ ਲਿਆ ਤੇਰਾ ਸੰਧਾਰਾ ਬਥੇਰਾ ਵਧੀਆ ਲੈ ਕੇ ਨੀ ਗਾਹਾਂ ਕੰਡੀ ਕਰਾ ਕੇ ਲੈ ਕੇ ਆਏ ਨੇ ਤੈਨੂੰ।
ਚੱਲ ਕੋਈ ਨਾ, ਪਹਿਲਾਂ ਤਾਂ ਉਹਨੂੰ ਆ ਜਾਣ ਦੇ ਖੇਤੋਂ, ਇਹੀ ਸਿਆਪਾ ਮਕਾਉਣੀ ਆ ਵੀ ਪਹਿਲਾਂ ਤਾਂ ਡੰਗਰ ਪਸ਼ੂਆਂ ਦਾ ਹੀ ਵੇਚ ਬੈਠੀ ਬੈਠ।
ਕੱਦੀ ਫਿਰਦੀ ਹੈਗੀ। ਅੱਛਾ।
ਉਰੇ ਤਾਂ ਕਹਿ ਦਿੰਦੀ ਆ ਨਾ ਮੇਰੇ ਤਾਂ ਬੀਪੀ ਵੱਧ ਗਿਆ, ਮੈਂ ਤਾਂ ਗੋਲੀ ਵੀ ਡਾਕਟਰ ਨੇ ਦੱਸਿਆ ਵੀ ਦੁੱਧ ਨਾਲ ਲੈਣੀ ਆ, ਉਦੋਂ ਪਾਣੀ ਨਾਲ ਝੁਲਸ ਲਿਆ ਕਰ, ਉਦੋਂ ਲੈ ਲਿਆ ਕਰ ਪਾਣੀ ਨਾਲ।
ਨਾ ਤੂੰ ਹੁਣ ਡੰਗਰ ਬਕਾਵੇਂਗੀ ਹੈ?
ਹਾਂ।
ਨੀ ਗੱਲ ਸੁਣ ਲੈ ਨੀ ਮੇਰੀ, ਕਬੀਲਦਾਰ ਆਂਗੇ ਅਸੀਂ, ਕਹਿੰਦਾ ਆ ਕਿ ਦੁੱਧ ਪਾਈਆ ਪਾਈਆ ਲੈਂਦੇ ਸੋਹਣੇ ਨਹੀਂ ਲੱਗਦੇ। ਮੇਰਾ ਪੁੱਤ ਸਾਰਾ ਦਿਨ ਡੰਗਰਾਂ ਨਾਲ ਡੰਗਰ ਹੁੰਦਾਗਾ, ਠੀਕ ਹੈ? ਸਾਨੂੰ ਹਾੜੇ ਰੱਬ ਦੇ ਰੋਟੀ ਖਾ ਲਾਂਦੇ ਰੱਜ ਕੇ। ਤੂੰ ਮੈਂ ਸਵੰਨੇ ਉੱਧਰ ਜਾ, ਮੇਰਾ ਗੋਡਾ ਦੁਖਦਾ। ਮੈਂ ਤਾਂ ਕਹਿੰਦਾ ਉਹ ਬੁੜੇ ਵੀ ਨਹੀਂ ਤੇਰੇ ਬਾਪੂ ਬਿਨਾਂ ਇੰਨੀ ਔਖੀ ਹੋ ਰਹੀ ਆ, ਆ ਤੇਰੇ ਨਾਲ ਪਰਚਿੱਟੀ ਨਾਲ ਮੈਂ ਕਿੱਥੇ ਮਗਜ ਮਾਰਦੀ ਆ।
ਆ ਲੋਕਾਂ ਦੀਆਂ ਬੁੜੀਆਂ ਨੇਗੀਆਂ, ਮੈਂ ਕਹਿੰਦੀ ਆ ਸਿਰ ਤੇ ਟੋਕਰੇ ਚੱਕ ਚੱਕ ਕੇ ਗੋਹਾ ਕੂੜਾ ਸਿੱਟਦੀਆਂ ਨੇ, ਇੱਥੇ ਵਿਹਲੀ ਘੋੜੀ ਬੈਠੀ ਨੇ ਗੱਲਾਂ ਆਈ ਜਾਂਦੀਆਂ ਨੇਗੀਆਂ। ਹਾਂ, ਕਦੇ ਨਾ ਝਾੜੂ ਮਾਰਿਆ ਨਾ ਕਦੇ ਕੋਈ ਭਾਂਡਾ ਸਾਫ਼ ਕੀਤਾਗਾ, ਬੈਠੀ ਆਹ ਲੁਤਰੋ ਬਥੇਰੀ ਚੱਲਦੀ ਆ ਤੇਰੀ।
ਤੂੰ ਮੈਨੂੰ ਇੱਕ ਗੱਲ ਪੁੱਛ ਰਹੀ ਆ, ਜੇ ਤਾਂ ਮੈਂ ਇਸ ਬੰਨ ਕੇ ਆਉਣੀ ਆ ਤਾਂ ਤਾਂ ਬੰਨਿਆ ਨਹੀਂ, ਇੱਥੇ ਅੰਦਰ ਵਗ ਜਾ ਚੁੱਪ ਕਰਕੇ।
ਮੈਂ ਤਾਂ ਅੰਦਰ ਹੀ ਚਲੀ ਜਾਂਦੀ ਆ, ਮੈਥੋਂ ਨਹੀਂ ਬੰਨੀਆਂ ਜਾਂਦੀਆਂ ਮੱਝਾਂ ਤੇਰੀਆਂ।
ਹਾਂ,
ਮੱਝਾਂ ਜੇ ਦੁੱਧ ਪੀਣਾਗਾ ਨਾ ਤਾਂ ਆਪ ਹੀ ਬੰਨੋ, ਮੇਰਾ ਠੇਕਾ ਨਹੀਂ ਲਿਆ ਹੋਇਆ। ਖੂਨ ਪੀ ਲਿਆ ਜੈ ਵੱਢਿਆ ਨੇ ਇਹਨਾਂ ਨੇ ਮੇਰਾ।
ਮੈਂ ਤਾਂ ਨਾ ਨੀ ਹਾਏ ਵੇ ਰੱਬਾ, ਮੈਂ ਤਾਂ ਜੱਗੀ ਨੂੰ ਤਾਂ ਨਹੀਂ ਦੱਸਦੀ ਹੈਗੀ ਮੇਰੇ ਪੁੱਤ ਦਾ ਦੁਬਾਰੇ ਘਰ ਵੱਜਿਆ ਕਿ ਨਾ। ਮਸਾਂ ਬੰਨਿਆ ਉਹਨੂੰ ਜਵਾਕ ਨੂੰ, ਕੀ ਪਤਾ ਵੀ ਮੇਰੀ ਮਾਂ ਨਾਲ ਕੀ ਕੁਛ ਕਰਦੀ ਹੈ ਇਹ। ਜੇ ਅੱਜ ਉਹ ਮਰਨ ਵਾਲੀ ਨਾ ਜਿਉਂਦੀ ਹੁੰਦੀ ਨਾ, ਆ ਭਾਈਆਂ ਪਿੱਟੀ ਨਾਲ ਮਗਜ ਨਾ ਮਾਰਨਾ ਪੈਂਦਾ।
ਹਾਏ ਓ ਰੱਬਾ, ਨੀ ਚੌਵੀ ਘੰਟੇ ਚੌਵੀ ਘੰਟੇ ਆਈਂ ਕਹੀ ਜਾਊ ਉਹ ਮਰਨ ਵਾਲੀ ਐ, ਉਹ ਮਰ ਗਈ ਐ, ਉਹ ਉਹਨੇ ਤਾਂ ਨਾ ਮਰੀ ਹੋਈ ਦੀਆਂ ਵੀ ਤੂੰ ਤਾਰੀਫਾਂ ਕਰੀ ਜਾਂਦੀਆਂ ਉਹਦੀਆਂ ਤਾਂ। ਨੀ ਆ ਮੈਂ ਜਿਉਂਦੀ ਜਾਗਦੀ ਐਡੀ ਵੱਡੀ ਆ ਤੇਰੇ ਸਾਹਮਣੇ ਸਾਢੇ ਪੰਜ ਫੁੱਟ ਦੀ ਆ, ਮੇਰੀ ਵੀ ਕਦੇ ਤਾਰੀਫ ਕਰ ਲਿਆ ਕਰ।
ਨਹੀਂ ਤੈਥੋਂ ਅਸੀਂ ਨੇ ਕੀ ਕਰਾਉਣਾ ਤੀ ਹੈਂ? ਚੌਵੀ ਘੰਟੇ ਕਿ ਨਾ ਤੂੰ ਸਾਰਾ ਦਿਨ ਖੜੀ ਸੁਣੀ ਰੱਖਦੀ ਐ ਕਾਲੇ ਮੂੰਹ ਵਾਲੀਏ, ਤਾਂ ਕਿਉਂ ਮੇਰਾ ਦਿਮਾਗ ਹਲਿਆ ਰੱਖਿਆ ਹੈਗਾ? ਪਹਿਲਾਂ ਤਾਂ ਤੂੰ
ਨਾ ਮਾਂ ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਨਾ ਨੂੰ- ਸੂਈ ਦੇ ਨੱਕੇ ਤੱਕ ਦੀ ਲੰਘਾਇਆ ਪਿਆ।
ਲੈ, ਆ ਸੰਦੀਪ ਕਨਾ ਕੁੜੀ ਇਹੀ ਜਿਹੀ ਤੀ, ਰੋਟੀ ਟੁੱਕ ਨਾ ਕਰਕੇ ਮੂਹਰੇ ਰੱਖ ਦਿੰਦੀ ਤੀ, ਆਪ ਮਗਰੋਂ ਖਾਂਦੀ ਤੀ, ਪਹਿਲਾਂ ਮੇਰੇ ਢਿੱਡ 'ਚ ਪਾਉਂਦੀ ਤੀ ਦੋ ਬੁਰਕੀਆਂ। ਕਦੇ ਮੇਰੇ ਪੁੱਤ ਤੋਂ ਬਿਨਾਂ ਨੇ ਰੋਟੀ ਨਹੀਂ ਖਾਧੀ ਤੀ, ਚਾਹੇ ਅੱਧੀ ਰਾਤ ਕਿਉਂ ਨਾ ਆਉਂਦਾ ਖੇਤੋਂ, ਅੱਧੀ ਰਾਤ ਹੀ ਰੋਟੀ ਖਾਂਦੀ। ਚੰਦਰੀ, ਅੱਜ ਤਾਂ ਤੇਰੀ ਆਈ ਮੈਂ ਹੀ ਮਰ ਜਾਂਦੀ, ਤੈਂ ਕਾਹਨੂੰ ਮਰਨਾ ਤੀ।
ਦੇਖ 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 ਕਿਵੇਂ ਬੁੜ ਬੁੜ ਕਰਦੀ ਆ। ਪਹਿਲਾਂ ਤਾਂ ਨਾ ਉਹਦਾ ਹੀ ਸਿਆਪਾ ਕਰਦੀ ਆਗੀ। ਅਗਲੇ ਨਾ ਸਵੇਰੇ ਉੱਠਦੀ ਆ, ਉਹਦੀ ਮੂਹਰੇ ਮੱਥੇ ਲੱਗਦੀ ਆ ਮੇਰੇ ਸ਼ਕਲ। ਜੇ ਬੁੱਢੇ ਦੀ ਫੋਟੋ ਇੱਕ ਊਂ ਉਹਦੀ ਮੂਹਰੇ ਲਾਈ ਪਈ ਹੈਗੀ।
ਨੀ ਗੱਲ ਸੁਣ ਲੈ ਨੀ ਮੇਰੀ, ਤੂੰ ਉਹਦੀਆਂ ਫੋਟੋਆਂ ਨੂੰ ਮੰਦਾ ਚੰਗਾ ਨਾ ਬੋਲਿਆ ਕਰ, ਠੀਕ ਹੈ? ਉਹ ਤਾਂ ਨਹੀਂ ਸਾਡੇ ਦਿਲ ਚੋਂ ਤੂੰ ਕੱਢ ਸਕਦੀ।
ਦਿਲ ਚੋਂ ਨਹੀਂ ਕੱਢ ਸਕਦੀ ਨਾ, ਐਂ ਕਰ, ਚੱਕ ਕੇ ਫੋਟੋ ਆਪਦੇ ਕਮਰੇ 'ਚ ਲਾ ਲਾ, ਆਰਤੀ ਉਤਾਰੀ ਜਾਇਆ ਕਰੀ ਉਹਦੀ।
ਕੋਈ ਨਾ ਤਾਰ ਲੂੰਗੀ, ਉਹ ਹੈਗੀ ਉਹ ਆਰਤੀ ਲਾਉਣ ਵਾਲੀ ਤੀ।
ਹਾਂ,
ਨਹੀਂ ਉਹ ਤਾਂ ਆਰਤੀ ਲਾਉਣ ਵਾਲੀ ਓ ਤੀ, ਨਹੀਂ ਉਹ ਇੰਨੀ ਮੇਰੀ ਧੀ, ਉਹ ਉਹਨੇ ਤਾਂ ਨੂੰਹ ਵਾਲਾ ਕਦੇ ਮੇਰੇ ਮੂਹਰੇ ਰੋਲੇ ਨਹੀਂ ਕਰਿਆ ਤੀ। ਨਹੀਂ ਤੂੰ ਸਾਰਾ ਦਿਨ ਇਹ ਲੜਾਈ ਖੜੀ ਸੋਹਣੀ ਰੱਖਦੀ ਐ, ਕਦੇ ਤਾਂ ਰੱਬ ਦਾ ਨਾਂ ਲੈ ਲਿਆ ਕਰ।
ਰੱਬ ਦਾ ਨਾਂ ਨਾ ਮੈਂ ਬਥੇਰਾ ਲੈਨੀ ਆ, ਤੂੰ ਹੀ ਨਹੀਂ ਲੈਂਦੀ। ਆ ਤੇਰੀ ਉਮਰ ਆ ਰੱਬ ਦਾ ਨਾਂ ਲੈਣ ਦੀ, ਕਦੇ ਵਾਹਿਗੁਰੂ ਵੀ ਮੂੰਹ 'ਚ ਬੋਲ ਦਿਆ ਕਰ।
ਤੂੰ ਕਿੱਥੇ ਮੈਨੂੰ ਵਾਹਿਗੁਰੂ ਕਹਿਣ ਦਿੰਨੀ ਆ? ਤੂੰ ਤਾਂ ਤੜਕੀ ਕਿ ਨਾ ਲੱਗ ਜਾਨੀ ਹੈਗੀ, ਆਥਣ ਹੋ ਜਾਂਦਾ ਹੈਗਾ, ਸਾਰਾ ਦਿਨ ਬੁੜ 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 ਕਰੀ ਹੋ ਜਾਂਦੀ ਐ।
ਤੂੰ ਤਾਂ ਇੱਥੇ ਨਾ ਬੋਲੀ ਜਾਣਾ, ਮੇਰਾ ਤਾਂ ਨਾ ਦਿਮਾਗ ਖਰਾਬ ਕਰਤਾ। ਪਹਿਲਾਂ ਤਾਂ ਉਹਦਾ ਸਿਆਪਾ ਕਰਦੀ ਆ, ਉਹ ਲਾ ਕੇ ਉਹਦੀ ਅੱਗ ਫੋਟੋ ਫੂਕਦੀ ਆ ਜੈ ਵੱਡੇ ਦੀ ਦੀ।
ਬੂ ਕਿਤੇ ਊਂ ਨਾ ਫੋਟੋ ਫੂਕ ਦੇ ਕਿਤੇ।
ਕੰਜਰਖਾਨਾ ਕਰਾਂ, ਸਿਆਪੇ ਗਲ ਪਾਏ ਹੋਏ ਨੇਗੇ
ਨੀ ਕਾਹਨੂੰ, ਨੀ ਰਹਿਣ ਦੇ, ਨੀ ਰਹਿਣ ਦੇ।
ਓਏ,
ਜੈ ਵੱਡਿਆਂ ਨੇ ਇਹਨਾਂ ਨੇ। ਕੀ ਹੋ ਗਿਆ ਜੀ?
ਹੱਥ ਚੋਂ ਸੁੱਟ ਗਈ, ਲੈ ਦੱਸ।
ਆਹ ਫੋਟੋ,
ਓਹੋ, ਫੋਟੋ ਨਾ ਲੈ ਮਾਂ, ਤੈਨੂੰ ਪਤਾ ਤਾਂ ਹੈਗਾ ਵੀ ਮੈਂ ਅੰਦਰ ਝਾੜ ਚੜਈਆ ਕਰਦੀ ਆ, ਸਾਫ ਸਫਾਈ ਕਰਦੀ ਆ।
ਹੋਰ ਲੈ ਦੱਸ।
ਇਹ ਸੰਦੀਪ ਦੀ ਫੋਟੋ ਦੱਸ ਉਰੇ ਕਿਵੇਂ ਡੇਗਦੀ ਬੇਬੇ ਤੂੰ?
ਕਾਹਨੂੰ ਪੁੱਤ, ਇਹ ਐਂ ਕਹਿ ਰਹੀ ਸੀ, ਕਹਿੰਦੀ ਮੈਂ ਕੱਪੜਾ ਜਿਹਾ ਫੇਰ ਦੇ, ਕਹਿੰਦੀ ਇਹਦੇ ਉੱਤੇ। ਮੈਂ ਕਿਹਾ ਚੱਲ ਮੈਂ ਫੇਰ ਦੇਣੀ ਹੈਗੀ।
ਹੋਰ
ਲੈ
ਅੱਛਾ।
ਮੈਂ ਕਿਹਾ ਜੀ, ਮੈਂ ਕਿਹਾ ਮਾਂ ਤੂੰ ਇੱਥੇ ਬੈਠੀ ਆਂਗੀ ਵੀ ਗਿੱਲਾ ਕੱਪੜਾ ਕਰਕੇ ਫੇਰ ਦੇ, ਉੱਤੇ ਨਾ ਗਰਦਾ ਜਿਹਾ ਪਿਆ ਹੋਇਆ ਸੀਗਾ।
ਦੱਸ,
ਅੱਛਾ,
ਗਰਦਾ ਜਿਹਾ ਪੈ ਰਿਹਾ ਸੀ ਪੁੱਤ, ਇੰਨੇ ਦਿਨ
ਹਾਂ।
ਹੋਰ ਤੁਹਾਨੂੰ ਤੁਹਾਨੂੰ ਪਤਾ ਵੀ ਅਹ ਬੇਬੇ ਇਹਦੀਆਂ ਯਾਦਾਂ ਹੀ ਨੇ ਸੰਦੀਪ ਦੀਆਂ ਤਾਂ ਹੁਣ, ਹਨਾ?
ਹੋ ਗਏ ਨਾ। ਹੂੰ, ਜਾਦੀ ਨੇ ਪੁੱਤ। ਆਏ ਹਾਏ, ਮੇਰੀ ਧੀ ਤੀ ਪੁੱਤੇ, ਤਾਂ ਮੈਂ ਕੀ ਕਰਾਂ।
ਹੋਰ ਇਹਨੂੰ ਉੱਥੇ ਹੀ ਰੱਖ ਦੋ ਇਹਨੂੰ, ਇਹਨੂੰ ਤਾਂ ਗੌਰ ਨਾਲ ਰੱਖਿਆ ਕਰੋ।
ਹਾਏ
ਤੂੰ ਕਿਰਨਾ, ਤੂੰ ਇੰਨੀ ਸਮਝਦਾਰ ਹੈ, ਹੈਂ?
ਨਾ ਜੀ ਨਾ, ਮੈਂ ਕਿੱਥੇ ਉਹ ਕਰਦੀ ਆ, ਮੈਂ ਤਾਂ ਮਾਂ ਨੂੰ ਕਹਿ ਦਿੰਨੀ ਆ ਵੀ ਮੈਂ ਤਾਂ ਇਹ ਸੋਚਿਆ ਹੀ ਨਹੀਂ ਸੀ, ਮੈਂ ਤਾਂ ਮੈਂ ਕਹਿੰਦੀ ਮੇਰੀ ਵੱਡੀ ਭੈਣ ਹੀ ਸੀ।
ਲੈ ਦੱਸ, ਦੇਖੀ ਪੁੱਤ, ਦੇਖ ਕਿੰਨੀ ਸੋਹਣੀ ਲੱਗ ਰਹੀ ਹੈ ਹਨਾ।
ਲੈ ਹੁਣ ਵੀ ਐਂ ਲੱਗਦਾ ਜਿਵੇਂ ਬੋਲੂਗੀ, ਦੇਖ ਲੈ।
ਹਾਂ, ਜਿਵੇਂ ਮੂੰਹੋਂ ਬੋਲੂ।
ਹੈਂ?
ਹੋਰ ਇਹਨੂੰ ਤਾਂ ਮੈਂ ਸਵੇਰੇ ਸ਼ਾਮ ਦੇਖਦੀ ਰਹਿੰਦੀ ਆ, ਮੇਰੇ ਤਾਂ ਸਗੋਂ ਅੱਧ ਪਾ ਖੂਨ ਵੱਧ ਜਾਂਦਾ ਦੇਖ ਕੇ ਇਹਨੂੰ।
ਹਾਂ ਹਾਂ,
ਲੈ ਤੂੰ ਐ ਕਰ ਸੰਦੀਪ, ਇਹਨੂੰ ਫੜਾ ਦੇ ਕਿਰਨਾਂ ਨੂੰ, ਉੱਥੇ ਰੱਖਿਆ ਈ।
ਲੈ ਪੁੱਤ ਉੱਥੇ ਹੀ ਟੰਗ ਦੇ ਹੈ ਸਵਾਰ।
ਲਿਆ ਮਾਂ, ਮੈਂ ਇਹਨੂੰ ਨਾ ਆਪਦੇ ਕਮਰੇ 'ਚ ਸਮਾਰ ਕੇ ਟੰਗ ਕੇ ਆਉਣੀ ਆਗੀ, ਜਮਾ ਫਿਕਰ ਨਾ ਕਰ।
ਹਾਂ ਟੰਗ ਦੇ, ਆਹੋ ਟੰਗ, ਹਾਂ ਟੰਗ ਦੇ ਪੁੱਤ,
ਹਾਂ, ਇਹਨੂੰ ਤਾਂ ਮੈਂ ਦੇਖ ਦੇਖ ਜਿਉਣੀ ਆ।
ਤਾਂ ਹੀ ਤਾਂ ਕਹਿੰਦੇ ਆ ਪੁੱਤ।
ਹੋਰ
ਜਾ ਜਾ ਕਿਰਨਾ, ਜਾ ਰੱਖ ਕੇ ਉੱਥੇ ਅੰਦਰ ਹੀ।
ਹਾਂ
ਚੱਲ ਕੋਈ ਨਾ ਮਾਂ, ਤੂੰ ਬਾਹਲਾ ਨਾ ਫਿਕਰਿਆ ਕਰ, ਅਹ ਫਿਕਰ ਕਰਿਆ ਕਰ।
ਕੋਈ ਨਾ ਟੰਗ ਦੇ।
ਕਹਿੰਦੇ ਹੁੰਦੇ ਆ ਮਰਿਆਂ ਦੇ ਨਾਲ ਮਰਿਆ ਥੋੜੀ ਜਾਂਦਾਗਾ।
ਨਾ ਪੁੱਤ, ਮਰਿਆ ਕਿੱਥੇ ਜਾਂਦਾ।
ਚੱਲ ਕੋਈ ਨਾ, ਅੱਜ ਹੋਰ ਕੱਲ ਹੋਰ, ਆਪੇ ਬੰਦਾ ਭੁੱਲ ਜਾਂਦਾਗਾ। ਹੁਣ
ਹਾਂ
ਨਾ ਠੀਕ ਹੈ,
ਕਰੀਏ ਕੀ, ਜੇ ਉਹੀ ਟਾਈਮ ਯਾਦ ਕਰੀ ਜਾਂਦੇ ਆ ਫਿਰ ਟਾਈਮ ਵੀ ਨਹੀਂ ਲੰਘਦਾ।
ਹਾਂ।
ਟਾਈਮ ਨਹੀਂ ਲੱਗਦਾ, ਸਹੀ ਗੱਲ ਹੈ ਕਿਰਨਾ।
ਹਾਂ, ਉਹੀ ਗੱਲ ਤਾਂ ਜੀ ਮੈਂ ਤਾਂ ਹੀ ਤਾਂ ਸਮਝਾਉਣੀ ਆ ਮਾਂ ਨੂੰ, ਤੁਹਾਡੇ ਨਾਲੋਂ ਜ਼ਿਆਦਾ ਤਾਂ ਮੈਨੂੰ ਫਿਕਰ ਹੈਗਾ।
ਚੱਲ ਕੋਈ ਗੱਲ ਨਾ।
ਬਹਿ ਜਾਓ, ਮੈਂ ਪਾਣੀ ਲੈ ਕੇ ਆਉਣੀ ਆ ਤੁਹਾਨੂੰ।
ਲੈ ਹੈ ਵੀ ਕਿੰਨੇ ਵਧੀਆ ਗੱਲਾਂ ਕਰਦੇ ਤੇ ਲੈ ਹੈ।
ਚੰਗੀ ਤਾਂ ਬਥੇਰੀ ਹੈ ਪੁੱਤ ਇਹ ਵੀ, ਸੰਦੀਪ ਵਰਗੇ ਸੁਭਾਅ ਇਹਦਾ ਵੀ।
ਹਾਂ ਨਾ ਚਲੋ ਵਧੀਆ ਫਿਰ।
ਡਿੱਗੀ ਹੱਥ 'ਚ ਸੁੱਟ ਗਈ ਪੁੱਤ।
ਹੋਰ ਤੂੰ ਸਾਂਭ ਕੇ ਰੱਖ ਲਿਆ ਕਰ ਹੈ।
ਹੋਰ ਸਾਂਭ ਕੀ ਰੱਖੀ ਹੋਈ ਤੀ ਅੱਜ ਮੈਂ ਕਹਿ ਰਹੀ ਤੀ, ਮੈਂ ਕੱਪੜਾ ਚ ਕੱਦੀ ਝਾੜਨ ਲੱਗ ਰਹੀ ਹੈਗੀ, ਸਫਾਈ ਕਰੀ।
ਅੱਛਾ, ਉਹ ਸਫਾਈ ਕਰੀ ਹੋਣੀ ਫਿਰ ਅੱਜ, ਕਹਿ ਰਹੀ ਸੀ ਕੱਲ ਪਰਸੋਂ ਦੀ ਮੈਨੂੰ, ਕਹਿੰਦੀ ਅੰਦਰੋਂ ਸਫਾਈ ਕਰਨੀ ਜੀ ਕਮਰੇ ਦੀ ਹੈਂ।
ਹਾਂ
ਚੱਲ ਕੋਈ ਗੱਲ ਨਹੀਂ।
ਉਹੀ ਕਰੀ ਤੀ।
ਹੋਰ ਰੋਟੀ ਰਾਟੀ ਖਾ ਲਈ ਤੈਨੇ?
ਹਾਂ ਮੈਂ ਤਾਂ ਖਾ ਲਈ ਪੁੱਤ ਰੋਟੀ, ਤੂੰ ਖਾ ਲਾ ਹੁਣ। ਹੈ
ਠੀਕ। ਔਰ ਆਪਣੇ ਉਹ ਕਿੱਥੇ ਆ ਰਮਨ?
ਉਧਰ ਖੇਡ ਰਹੀ ਹੈ ਤੇਰੀ ਤਾਈ ਕਿਹਾ ਹੁਣੀ ਗਈ ਆ ਚਾਹ ਪਾਣੀ ਪੀ ਕੇ ਇੱਥੋਂ।
ਅੱਛਾ।
ਹਾਂ ਪਹਿਲਾਂ ਉਹਦੇ ਮਾਮਾ ਮਾਮੀ ਆ ਗਏ ਤੇਗੇ, ਮੈਂ ਕਿਹਾ ਚੱਲ ਜਾਂਦੇ ਜਾਂਦੇ ਮਿਲ ਜਾਣਗੇ, ਐਂ ਕਹਿ ਦੂਗੀ ਵੀ ਪਤਾ ਨਹੀਂ ਦਰਿਆ ਤੇ ਰੱਖਦੀ ਆ, ਮੈਂ ਲਿਆਈ ਨਹੀਂ ਵੀ ਮੇਰੇ ਨੂੰ ਮੇਰੇ ਨੀ ਸਮਝਦੀ, ਡਰ ਲੱਗਦਾ।
ਹਾਂ, ਨਾ ਨਾ ਨਾ, ਤਾਂ ਫੋਨ ਕਰ ਲਿਆ ਤੀ ਉਹਨੇ, ਮੈਂ ਤਾਂ ਫੋਨ ਕਰਿਆ ਤੀ, ਖੈਰ ਉਹ ਕਹਿੰਦਾ ਮੈਨੂੰ ਜ਼ਰੂਰੀ ਕੰਮ ਆ ਜੀ, ਨਹੀਂ ਤਾਂ ਅਸੀਂ ਹੋਰ ਖੜ ਜਾਂਦੇ।
ਹਾਂ
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੀ ਕੰਮ ਵੀ ਪਹਿਲ ਜ਼ਰੂਰੀ ਨੇ ਹਨਾ।
ਹਾਂ ਹੋਰ ਪੁੱਤ ਤੈਨੂੰ ਚੱਲ
ਹੁਣ ਤੈਨੂੰ ਪਤਾ ਆਪਾਂ ਨੂੰ ਇਹ ਪਤਾ ਮੈਂ ਕਿੰਨਾ ਉਹ ਹਨਾ
ਆ ਲਓ ਜੀ
ਟਾਈਮ ਚ ਟਾਈਮ
ਸਾਰਾ ਦਿਨ।
ਪਾਣੀ ਪੀ ਲਓ।
ਕੱਢ ਕੇ ਆ ਗਏ ਵਿਚਾਰੇ।
ਲੈ ਚਲ ਆ ਕੱਕੇ ਨਾ ਉਧਰ ਨੂੰ ਰੱਖ ਦੇ ਕਹੀ ਪਰਾਂ, ਕਿਤੇ ਪੈਰ ਪੂਰ ਤੇ ਨਾ ਵੱਜੇ।
ਹੋਰ ਆ ਗਏ ਚੱਲ।
ਹਾਂਜੀ, ਨਾਲੇ ਹੁਣ ਨਾ ਤੁਸੀਂ ਉੱਥੇ ਸਾਰਾ ਕੰਮ ਕਰਕੇ ਆਏ ਹੋ ਖੇਤ, ਆਰਾਮ ਨਾਲ ਹੁਣ ਦੋ ਘੜੀ ਆਰਾਮ ਕਰ ਲਵੋ।
ਕੋਈ ਨਾ, ਆਰਾਮ ਹੀ ਆਰਾਮ ਹੈ। ਹੁਣ ਤੈਨੂੰ ਪਤਾ ਹੈਗਾ ਮੈਂ ਇਕੱਲਾ ਕਰਨ- ਕਮਾਉਣ ਵਾਲਾ ਹਨਾ, ਆਰਾਮ ਕਰਕੇ ਮੈਂ ਕਿ- ਤੁਸੀਂ ਕਿੱਧਰ ਜਾਓਗੇ ਫਿਰ, ਕੀ ਖਾਓਗੇ ਜੇ ਮੈਂ ਵੀ ਬਹਿ ਗਿਆ? ਬੇਬੇ ਬੈਠੇ ਆ, ਬਾਪੂ ਬੈਠਾ, ਇਹਨਾਂ ਦਾ ਕੋਈ ਕੰਮ ਹੁੰਦਾ ਨਹੀਂ, ਹੁਣ ਤੈਨੂੰ ਪਤਾ ਹੀ ਹੈ।
ਚਲ ਕੋਈ ਨਾ ਜੀ, ਟਾਈਮ ਪਾਸ ਤਾਂ ਹੋ ਹੀ ਜਾਣਾਗਾ, ਸਭ ਦਾ ਹੋ ਹੀ ਜਾਂਦਾ। ਆਪਾਂ ਨੂੰ ਤਾਂ ਆਪ ਦਾ ਫਿਕਰ ਆ, ਉਹ ਉੱਪਰ ਵਾਲੇ ਨੂੰ ਤਾਂ ਸਾਰਿਆਂ ਦਾ ਫਿਕਰ ਹੈਗਾ।
ਹਾਂ ਹਾਂ, ਨਾ ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਮੈਂ ਤੈਨੇ ਘੜੀ ਘੰਟਾ ਆਰਾਮ ਕਰਦਾ ਅੰਦਰ।
ਆ ਲਿਓ ਮੈਨੂੰ।
ਪੈ ਜਾ ਪੁੱਤ ਤੂੰ
ਹਾਂਜੀ ਹਾਂਜੀ, ਤੁਸੀਂ ਆਰਾਮ ਕਰ ਲਓ।
ਹਾਂ।
ਪੈ ਜਾ, ਜਾ ਪੁੱਤ ਕਹੀ ਧਰ ਦੇ ਤੂੰ, ਚਾਹ ਦੀ ਘੁੱਟ ਕਰ ਲੈ ਜਾ।
ਵੀ ਮੇਰਾ ਤਾਂ ਇਹ ਜੀ ਕਰਦਾ ਨਾ ਉੱਤੋਂ ਦੀ ਇਹੀ ਆ ਗਿਆ, ਕਹੀ ਨਾ ਇਹੀ ਚੱਕ ਕੇ ਤੇਰੇ ਸਿਰ 'ਚ ਮਾਰਾਂ।
ਪਾਈਆਂ ਪਿੱਟੀ ਤੈਨੂੰ ਮੈਂ ਹੀ ਬਚਾ ਲੈਣੀ ਆ ਮੇਰੇ ਪੁੱਤ ਤੋਂ, ਨਹੀਂ ਤੇਰੀ ਤਾਂ ਕਹਿੰਦਾ ਤੂੰ ਤੜਾ ਦਾ ਦੂਗਾ ਮੇਰਾ ਪੁੱਤ ਇੰਨਾ ਭੈੜਾ ਗਾ, ਕੀ ਦੱਸਾਂ ਮੇਰੇ ਅੱਡੇ ਅੱਡੇ ਪੜਦੇ ਰੱਖਦੀ ਆ ਮੇਰੇ ਪੁੱਤ ਤੋਂ ਮੈਂ। ਹਾਏ ਹਾਏ ਰੱਬਾ ਮੈਂ ਕੀ ਕਰਾਂ, ਕਿਵੇਂ ਫੋਟੋ ਹੁਣ ਜੇ ਮੇਰਾ ਪੁੱਤ ਨਾ ਆਉਂਦਾ ਨਾ ਸੰਦੀਪ ਦੀ ਫੋਟੋ ਭੰਨ ਦਿੰਦੀ ਇਹ। ਮੈਂ ਤਾਂ ਦੇਖਣ ਕੰਨਿਓ ਵੀ ਤਰਸਦੀ ਤੀ, ਸ਼ੁਕਰ ਹੈ ਬਚਾ ਲਿਆ। ਹਾਏ ਹਾਏ।
ਕੱਟਾ ਵੇਚ, ਮੱਝ ਵੇਚ, ਝੋਟਾ ਵੇਚ ਪਾਈ, ਕੱਟਾ ਵੇਚ ਪਾਈ।
ਮੈਂ ਲੈਣੇ ਹੋ ਬਾਈ?
ਹਾਂ ਜੀ।
ਆਪਣੇ ਗਵਾਂਢੀਆਂ ਦੇ ਹੈਗੇ ਆ ਬਾਈ।
ਦਿਖਾ ਦਿਓ ਜੀ, ਲੈ ਲੈਣਾ।
ਹਾਂਜੀ
ਚਲੋ ਜੀ।
ਬਾਈ। ਅਭੀ ਬਾਈ ਕਿੱਥੇ ਹੈ?
ਬਈ ਕਾਲੇ, ਕਿਵੇਂ ਆ?
ਹਾਂ ਬਾਈ, ਹਾਂ ਠੀਕ ਹੈ ਜੀ।
ਠੀਕ ਆ?
ਅਹ ਮੈਂ ਸੁਣਿਆ ਤੁਸੀਂ ਮੱਝ ਵੇਚਦੇ ਹੋ ਜੀ।
ਵੇ ਹੋਰ ਮੱਝ ਵੇਚਦੀ ਸੀ, ਸਿਆਪੇ ਤਾਂ ਮੇਰੀ ਜਾਨ ਨੂੰ ਪੈ ਰਹਿੰਦੇ ਆ, ਤੈਨੂੰ ਪਤਾ ਤਾਂ ਹੈਗਾ।
ਅੱਛਾ ਜੀ।
ਮੈਨੂੰ ਤਾਂ ਇਹਨਾਂ ਨੇ ਡੰਗਰਾਂ 'ਚ ਡੰਗਰ ਸਮਝਿਆ ਪਿਆਗਾ, ਕੀ ਕਰਾਂ ਆ।
ਅੱਛਾ ਜੀ, ਆ ਬਾਈ ਆਇਆ ਤੇ ਬਾ ਕਿਹੜਾ ਬਾਈ ਨੂੰ ਬੁਲਾਉਣ ਦੇ ਮਾਂ।
ਲੈ ਬਾਈ ਦੀ ਕੀ ਲੋੜ ਆ ਗਈ, ਮੈਂ ਹੈਗੀ ਆ ਜਦੋਂ ਬੈਠੀ, ਤੈਨੂੰ ਮੈਂ ਦਿਖਾ ਦਿੰਨੀ ਆ ਮੱਝ।
ਚਲੋ ਬਾਈ ਲੈਣ ਆਏ ਤੇ ਦਿਖਾ ਦਿਓ ਫਿਰ ਜੀ।
ਹਾਂ ਸੌਦਾ ਤਾਂ ਮੈਂ ਹੀ, ਤੈਨੂੰ ਪਤਾ ਤਾਂ ਹੈਗਾ ਵੇ ਸਾਰੀ ਘਰ ਦੇ ਵਿੱਚ ਕਬੀਲਦਾਰੀ ਤਾਂ ਮੇਰੇ ਹੱਥ ਵਿੱਚ ਆ, ਜੋ ਕਰਨਾ ਮੈਂ ਹੀ ਕਰਨਾ, ਤੂੰ ਜਮਾ ਫਿਕਰ ਨਾ ਕਰ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂ ਤੇ ਆ ਬਾਈ ਆਇਆ ਹੈ।
ਠੀਕ। ਹਾਂ ਜੀ, ਆਹ ਲੈਣ ਆਇਆ ਜੀ, ਇਹਨੇ ਖਰੀਦਣੀ ਹੈ।
ਹਾਂ ਜੀ, ਮੱਝ ਲੈਣੀ ਹੈ ਜੀ ਮੈਂ।
ਅੱਛਾ ਵੇ ਭਾਈ, ਮੱਝਾਂ ਹੀ ਲੈਣਾ ਕਿ ਹੋਰ ਬੁੜਾ ਬੁੜੀ ਵੀ ਵੇਚ ਦਈਏ ਅਸੀਂ?
ਹਾਂ ਜੀ।
ਨਾ ਜੀ, ਬੁੜਾ ਬੁੜੀ ਕੀ, ਐਸ ਤਾਂ ਮੱਝ ਹੀ ਲੈਂਦੇ ਆ ਜੀ।
ਅੱਛਾ, ਮੈਂ ਕਿਹਾ ਸਾਡੀ ਬਥੇਰਾ ਤੰਗ ਕਰਦੀ ਆ ਮੈਨੂੰ।
ਦਿਖਾ ਦਿਓ ਜੀ ਫਿਰ।
ਚੱਲ ਠੀਕ ਆ, ਚੱਲ ਚੱਲੀਏ।
ਪਿੱਟੀ ਲੜਨ ਨੂੰ ਤਾਂ ਬਥੇਰੀ ਰਹਿੰਦੀ ਹੈ ਵੀ ਸਾਰਾ ਦਿਨ ਲੜਨਾ, ਕੰਮ ਨਹੀਂ ਕਰਦੀ। ਜਿਵੇਂ ਕਹਿੰਦਾ ਮਾੜਾ ਜਿਹਾ ਮੈਨੂੰ ਕਹੂਗੀ ਤੇਰੇ ਗੋਡੇ ਦੁਖਦੇ ਨੇ। ਮੇਰੇ ਤਾਂ ਗੋਡੇ ਦੁਖਦੇ ਨੇ, ਮੈਂ ਤਾਂ ਤਾਂ ਵੀ ਆ ਡੰਗਰਾਂ ਦਾ ਸਾਰਾ ਕੱਢਦੀ ਆ, ਮੁੰਡੇ ਨਾਲ ਧਾਰਾਂ ਵੀ ਕਰਵਾਉਣੀ ਆ, ਸਾਰੇ ਗੋਹਾ ਕੂੜਾ ਵੀ ਕਰਦੀ ਆ, ਸਾਰਾ ਕੁਛ ਹੀ ਕਰਦੀ ਆ, ਨਾਲ ਮੇਰੇ ਗੋਡੇ ਦੁਖਦੇ ਨੇ।
ਆਜੋ ਬਾਈ, ਆਜੋ ਆਜੋ।
ਹਾਂ, ਦਿਖਾ ਦਿਓ ਭਾਈ।
ਆ ਦੇਖ ਦੇਖ ਲੈ, ਆ ਝੋਟੀ ਆ।
ਦੇਖ ਭਈ ਆਹ
ਹਾਂ, ਠੀਕ ਆ ਬਈ, ਮੱਝ ਦਾ।
ਠੀਕ ਆ।
ਹਾਂ ਜੀ ਹਾਂ।
ਇਹ ਭਾਈ ਓਪਰੇ ਬੰਦੇ ਤੋਂ ਡਰਦੀ ਆ ਥੋੜਾ ਜਿਹਾ।
ਕੋਈ ਨਹੀਂ ਭਾਈ, ਇਹ ਨਹੀਂ ਡਰਨੀ, ਸਾਥੋਂ ਨਹੀਂ ਡਰਦੀ।
ਹਾਂ, ਤੇ ਨਾਲੇ ਆਜੋ ਆਪਾਂ ਉੱਥੇ ਖੜ ਕੇ ਗੱਲ ਕਰਦੇ ਆ, ਫਿਰ ਪਸ਼ੂ ਡਰਦੇ ਨੇ ਸਾਡੇ।
ਹਾਂ, ਕਰ ਲਓ ਬਾਈ, ਠੀਕ ਆ ਬਾਈ। ਹਾਂਜੀ ਹਾਂ।
ਇੱਥੇ ਹੀ ਖੜ ਜਾਓ ਬਾਈ। ਹੁਣ ਤਾਂ ਝੋਟੀ ਤਾਂ ਲੈਤੀ, ਦੇਖ ਤੇਰੇ ਸਾਹਮਣੇ ਆ ਗਈ।
ਹਾਂਜੀ। ਹਾਂਜੀ। ਹਾਂਜੀ, ਕਿੰਨੇ ਪੈਸੇ ਮੰਗਦੇ ਹੋ ਜੀ?
ਦੇਖ ਬਾਈ, ਮੈਂ ਤਾਂ ਸੌ ਦੀ ਇੱਕ ਗੱਲ ਸੁਣਾ ਦਿੰਨੀ ਆ।
ਹਾਂਜੀ।
ਸਾਨੂੰ ਅਗਲੇ ਬਥੇਰੇ ਕਹਿੰਦੇ ਨੇ ਵੀ ਅੱਸੀ ਅੱਸੀ ਹਜ਼ਾਰ ਦੇ ਦਾਂਗੇ, ਨਾ ਤੇਰੀ ਨਾ ਮੇਰੀ, ਤੂੰ ਸੱਠ ਹਜ਼ਾਰ ਦੇ ਦੇ ਬਸ।
ਹਾਂਜੀ। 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 ਸੱਠ ਦੀ ਤਾਂ ਹੈ ਨਹੀਂ ਜੀ, ਮੈਂ ਤੁਹਾਨੂੰ ਤੀਹ ਹਜ਼ਾਰ ਦੇ ਦਿੰਦਾ ਜੀ।
ਲੈ ਦੇਖ ਤਾਂ ਸਹੀ, ਤੀਹ ਹਜ਼ਾਰ ਲੈ।
ਬੇ ਭਾਈ ਗੱਲ ਸੁਣ ਮੇਰੀ, ਤੂੰ ਕਹਿੰਦਾ ਮੈਂ ਮੈਸਾਂ ਦਾ ਵਪਾਰੀ ਆ, ਮੈਸਾਂ ਦਾ ਰੇਟ ਪੁੱਛਿਆ ਹੈ?
ਹਾਂਜੀ। ਹਾਂਜੀ।
ਤੂੰ ਤਾਂ ਕੁੜੇ ਐ ਕਰਦੀ ਹੈਗੀ ਰੇਟ ਭਾਈ ਨਾਲ ਜਿਵੇਂ ਕੁੱਤੀ ਦਾ ਕਤੂਰਾ ਖਰੀਦਣਾ ਹੁੰਦਾਗਾ। ਹੈ
ਓਹੋ ਮਾਂ, ਮੇਰੀ ਗੱਲ ਸੁਣ।
ਉਹ ਮਾਤਾ ਜੀ, ਉਹਦਾ ਥਣ ਵੀ ਇੱਕ ਛੋਟਾ ਦੇਖੋ।
ਉਹ ਭਾਈ ਇੱਕ ਮਿੰਟ, ਤੈਨੂੰ ਮੈਂ ਸਮਝਾਉਣੀ ਆ ਨੂੰ।
ਹਾਂਜੀ।
ਮਾਂ ਮੇਰੀ ਗੱਲ ਸੁਣ, ਤੇਰਾ ਬੀਪੀ ਵੱਧ ਜਾਂਦਾ, ਗੋਡੇ ਤੇਰੇ ਦੁਖਦੇ ਨੇ, ਹੁਣ ਮੂਹਰੇ ਠੰਡ ਆ ਗਈ, ਤੇ ਤੋਂ ਕਿੱਥੇ ਝਾੜੂ ਹੁਣ ਲੱਗਣਾਗਾ, ਨਾ ਤੇ ਤੋਂ ਗੋਹਾ ਕੂੜਾ ਸਿੱਟਿਆ ਜਾਂਦਾ। ਤਾਂ ਮੈਂ ਕਹਿੰਦੀ ਸੀ ਵੀ ਆਪਾਂ ਮੱਝ ਵੇਚ ਦਿੰਨੇ ਆ।
ਨਾ ਗੱਲ ਕੁੜ ਮੇਰੀ ਗੱਲ ਸੁਣ ਲੈ, ਤੂੰ ਮਿੱਟੀ ਨਹੀਂ ਹੈਗੀ ਹੈ।
ਹਾਂ ਮਾਂ। ਲੈ ਮਾਂ, ਇਹਦੇ ਵਿੱਚ ਮਿੰਟਣ ਵਾਲੀ ਕਿਹੜੀ ਗੱਲ ਆ? ਤੂੰ ਮੈਨੂੰ ਆਪ ਹੀ ਕਹਿਣੀ ਹੁੰਨੀ ਆਗੀ ਵੀ ਮੈਨੂੰ ਔਖਾ ਲੱਗਦਾ, ਮੈਂ ਤੈਨੂੰ ਹੀ ਸੌਖੀ ਕੀਤਾਗਾ। ਨਾਲੇ ਮੇਰੀ ਗੱਲ ਸੁਣ ਲਾ, ਆ ਗਾਵਾਂ ਖੜੀਆਂ ਨੇਗੀਆਂ, ਇਹ ਵੀ ਦੁੱਧ ਦਿੰਦੀਆਂ ਨੇ, ਜੇ ਇਹਨਾਂ ਨਾਲ ਨਹੀਂ ਸਰੂਗਾ ਫਿਰ ਆਪਾਂ ਕੁਛ ਡੈਰੀ ਤੋਂ ਲੈ ਆਇਆ ਕਰਾਂਗੇ।
ਮੇਰੀ ਗੱਲ ਸੁਣ ਲੈ, ਗਾਵਾਂ ਦਾ ਦੁੱਧ ਤੀ ਨਾ ਜਿਹੜਾ, ਉਹ ਤਾਂ ਆਪਣਾ ਸਾਰਾ ਡੈਰੀ ਤੇ ਜਾਂਦਾ ਤੀ, ਮੈਸ ਦਾ ਦੁੱਧ ਆਪਾਂ ਘਰੇ ਵਰਤ ਲਾਂਦੇ ਤੇ।
ਓਹੋ ਨੀ, ਜਦੋਂ ਤੂੰ ਡੈਰੀ ਤੇ ਪਾਉਣੀ ਆ, ਉਹ ਲੋਕ ਲੈ ਕੇ ਜਾਂਦੇ ਨੇ, ਉਹ ਵੀ ਤਾਂ ਡੈਰੀ ਵਾਲੇ ਹੀ ਲੈ ਕੇ ਜਾਂਦੇ ਨੇ। ਜੇ ਤੂੰ ਪੀ ਲੇਂਗੀ ਫਿਰ ਕੀ ਤੇਰੇ ਗੋਲਾ ਵੱਜਦਾਗਾ? ਡੈਰੀ ਵਾਲਾ ਦੁੱਧ, ਡੈਰੀ ਵਾਲਾ ਦੁੱਧ ਉੱਥੇ ਵੀ ਤਾਂ ਸਾਰੇ ਲੋਕ ਹੀ ਪਾ ਕੇ ਜਾਂਦੇ ਨੇ। ਚੱਲ ਭਾਈ ਮੇਰੀ ਗੱਲ ਸੁਣ,
ਚੱਲ ਭਾਈ ਠੀਕ ਹੈ।
ਹੂੰ।
ਇਹਨੂੰ ਤਾਂ ਉਹੀ ਬੋਲੀ ਜਾਣਾਗਾ। ਇਹ ਸਾਡੀ ਮਾਤਾ ਦਾ ਵੱਧਦਾ ਬੀਪੀ ਹਨਾ, ਤੇ ਤੁਸੀਂ ਐਂ ਕਰੋ, ਤੇ ਜਿਹੜੀ ਗੱਲ ਹੈਗੀ ਆ ਮੇਰੇ ਨਾਲ ਕਰੋ।
ਠੀਕ ਆ ਬਾਈ। ਠੀਕ ਆ ਜੀ। ਹਾਂਜੀ।
ਤੇ ਹੁਣ ਤੂੰ ਕਿੰਨੇ ਚ ਸੌਦਾ ਕਰਦਾ ਦੱਸ ਮੈਨੂੰ।
ਠੀਕ ਹੈ। ਮੈਂ ਤਾਂ ਤੀਹ ਕਹਿ ਤੀ ਜੀ, ਤੀਹ ਹਜ਼ਾਰ।
ਲਤੀ ਤੂੰ ਨਹੀਂ ਹੈਗਾ ਜਾਂ ਡੰਡੀ ਫੜ ਫਿਰ।
ਚੱਲ ਐਂ ਕਰੋ, ਵਿਚਾਲੇ ਹੀ ਕਰ ਲਓ ਮੇਰੇ ਯਾਰ।
ਹਾਂ
ਵਿਚਾਲੇ ਜੇ ਕਰ ਦਿਓ ਜੀ, ਕਿਵੇਂ ਕਰ ਕਿਵੇਂ ਕਰੋਗੇ ਦੇਖੋ ਫਿਰ, ਚਾਲੀ ਕਰ ਦਿੰਦੇ ਜੀ।
ਹੈਂ, ਚਾਲੀ ਕਾਨੂੰ ਰੁਪਈਆ ਪੰਜਾਹ ਹਜ਼ਾਰ ਦਵਾ ਦੇਣਾ।
ਹਾਂ
ਠੀਕ ਹੈ ਜੀ।
ਠੀਕ ਹੈ ਜੀ।
ਬਾਈ, ਦੇਖ ਮੇਰੀ ਗੱਲ ਸੁਣ, ਪੰਜਾਹ ਹਜ਼ਾਰ ਰੁਪਈਆ ਦਵਾ ਦੇ, ਠੀਕ ਹੈ ਨਾ?
ਹਾਂ ਜੀ। ਠੀਕ ਹੈ ਜੀ, ਠੀਕ ਹੈ ਜੀ।
ਨਾ ਤੇਰੀ ਆ ਨਾ ਮੇਰੀ ਆ ਗਈ।
ਹਾਂ ਜੀ, ਲਓ ਜੀ,
ਹਾਂ, ਜੈ ਜੈ ਜਾਗਾ।
ਆਹ ਲਓ ਜੀ, ਪੰਜਾਹ ਹਜ਼ਾਰ ਗਿਣਾ ਦਿਓ ਇਹਨਾਂ ਨੂੰ।
ਲਓ ਜੀ।
ਵੇ ਦੇਖ ਲੈਂਦੇ ਮੈਨੂੰ, ਅਸਲੀ ਹੋਈ ਨੇ, ਨਕਲੀ ਤਾਂ ਨਹੀਂ
ਨਾ ਅਸਲੀ ਨੇ, ਅਸਲੀ ਨੇ
ਅਸਲੀ ਨੇ ਜੀ, ਅਸਲੀ ਨੇ ਜੀ, ਗਿਣ ਲਓ।
ਕਿਤੇ।
ਪਹਿਲਾਂ ਤੁਸੀਂ ਪੈਸੇ ਗਿਣ ਲਓ ਜੀ, ਮੈਂ ਤੁਹਾਡੀ ਮੈਂਸ ਫੇਰ ਹੀ ਖੋਲੂੰਗਾ ਜੀ।
ਠੀਕ ਹੈ ਜੀ, ਪੰਜਾਹ ਹਜ਼ਾਰ।
ਹਾਂ ਬਾਈ, ਠੀਕ ਆ।
ਠੀਕ ਹੈ ਜੀ, ਚਲੋ ਜੀ, ਹੁਣ ਮੈਂ ਮੱਝ
ਪੰਜਾਹ ਹਜ਼ਾਰ।
ਚੱਲੇ ਜੀ ਫਿਰ।
ਲਈ। ਹਾਂ ਜੀ, ਠੀਕ ਹੈ।
ਜਾਓ ਤੁਸੀਂ, ਜਾਓ ਜਾਓ ਜਾਓ, ਸਾਜਰੇ ਸਾਜਰੇ ਘਰਾਂ ਨੂੰ ਖੋਲ ਲਓ ਮੱਝ।
ਖੂਹ ਖੱਤ ਚ ਡੇਗਤੀ, ਇੱਕ ਲੱਖ ਨੱਬੇ ਹਜ਼ਾਰ ਦੀ ਲੈ ਕੇ ਆਇਆ ਤੀ ਜਿੱਦੇ ਮੁੰਡਾ ਲੈ ਕੇ ਆਇਆ ਤੀ।
ਕਿਉਂ ਬੁੜੀਏ, ਕਿਹਾ ਸੀ ਨਾ ਤੈਨੂੰ ਵੀ ਤੇਰੀ ਮੱਝ ਬਕਾ ਕੇ ਹਟੂਗੀ, ਬਕਾ ਦੀ ਨਾ।
ਹਕਾਰੀ ਹੋਈ ਹੈ, ਗੱਲ ਸੁਣ ਲੈ, ਮੈਂ ਤਾਂ ਮਰ ਜਾਣਾਗਾ, ਕਿਸੇ ਨੇ ਦੇਖਣਾ ਨਹੀਂ। ਘਰ ਇਹ ਤੇਰਾ ਹੈ, ਚਾਹੇ ਤਾਂ ਇਹਨੂੰ ਵਿਗਾੜ ਲਾ, ਚਾਹੇ ਇਹਨੂੰ ਸਮਾਰ ਲੈ। ਹੋਰ ਤੇਰੇ ਵਰਗੀਆਂ ਦਾ ਕੀ ਹੁੰਦਾਗਾ? ਘਰ ਨੂੰ ਬੰਦੀਆਂ ਬੁੰਦੀਆਂ ਨਹੀਂ ਹੈਗੀਆਂ।
ਗੱਲ ਸੁਣ ਲੈ ਮੇਰੀ, ਮੱਝ ਤਾਂ ਦਿੱਤੀ ਮੈਂ ਬਕਾ, ਹੁਣ ਹੁਣ ਤੂੰ ਬਚ ਕੇ ਰਹੀਂ, ਕਿਤੇ ਤੈਨੂੰ ਨਾ ਵੇਚ ਦੇਵਾਂ ਮੈਂ।
ਲੈ ਦੇਖ ਲੈ ਰਾਂਬੜ ਕੀ ਕਰਦੀ ਆ ਹੀਲੇ, ਦੇਖ ਲੈ। ਨੀ ਸ਼ਰਮ ਮੰਨ ਮਾੜੀ ਮੋਟੀ, ਤੇਰੇ ਵਰਗੀਆਂ ਹੀ ਘਰ ਰੋਲ ਲੈਂਦੀ ਨੇ। ਕਿ ਦੇਖ ਲੈ, ਕੋਈ ਬਹਾਦਰੀ ਦਾ ਕੰਮ ਹੈ ਇਹ? ਆ ਕਿ ਬੁੜੀਏ ਮੱਝ ਦਾ ਮੈਂ ਬਕਿਆ ਤੀ, ਡੰਗਰ ਵੇਚੇਂਗੀ ਉਹ ਤੂੰ, ਹੋਰ ਕਿਤੋਂ ਲਿਆ ਕੇ ਬੰਨੇਗੀ ਕਿੱਲੇ ਤੇ?
ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ, ਤੂੰ ਉਹ ਲੈਣ ਤੇ ਆਈ। ਜੇ ਤੂੰ ਕਹਿੰਦੇ ਹੁੰਦੇ ਟਾਹਣੀ ਟਾਹਣੀ ਆ, ਤਾਂ ਮੈਂ ਵੀ ਪੱਤਾ ਪੱਤਾ, ਮੈਂ ਵੀ ਸੌ ਪੱਤਣਾ ਦੀ ਤਾਰੂ ਆ, ਐਵੇਂ ਨਹੀਂ ਮੈਨੂੰ ਡੇਲੋਂ ਵਾਲੀ ਕਿਰਨਾ ਕਹਿੰਦੇ।
ਹਾਂ, ਪੱਤਾ ਪੱਤਾ ਪੱਤੇ ਕਿ ਨਾ ਝੜ ਕੇ ਨਾ ਫਿਰ ਜਦ ਪੀਲੇ ਹੋ ਜਾਂਦੇ ਨਾ, ਜ਼ਮੀਨ ਤੇ ਹੀ ਡਿੱਗਦੇ ਨੇ। ਵੱਡੀ ਆਈ ਐ ਪੱਤਾ ਬਣਨ ਵਾਲੀ।